ਬੇਹਿਸਾਬਾ ਪੈਸਾ ਉੱਥੇ ਉਹਦੇ ਕਹਿਨੂੰ ਖਰਚ ਹੋਇਆ।
ਇੱਥੇ ਪਤਾ ਕੀ ਹੈ ਗੱਲ ਆ, ਤੁਸੀਂ ਦੇਖੋ ਵੀ ਆਪਣੇ ਜਿਹੜੇ ਪੰਜਾਬ ਦੇ MP ਸੀਗੇ ਨਾ, ਹੁਣ ਪੰਜਾਬ ਦੀ ਕਿਸਾਨੀ ਬਾਰੇ ਕੌਣ ਜਾਣਦਾ? ਹੁਣ ਇਹ ਤਾਂ ਹੈ ਨਹੀਂ ਕਿ ਕੋਈ ਦੁਕਾਨਦਾਰ ਜਾ ਕੇ MP ਬਣਾ ਦੇ, ਕਿਸਾਨੀ ਬਾਰੇ ਤਾਂ ਉਹ ਜਾਣਦਾ ਜਿਹਨੇ ਕਿਸਾਨੀ ਕੀਤੀ ਹੈ। ਹੁਣ MP ਆਪਣੇ ਪੰਜਾਬ ਦੇ ਜਿਹੜੇ ਬਣ ਕੇ ਇੱਥੋਂ ਗਏ ਆ, ਉਹਨਾਂ ਨੂੰ ਜੇ ਕਿਸਾਨੀ ਬਾਰੇ ਕੁਝ ਪਤਾ ਹੁੰਦਾ ਤਾਂ ਉਹ ਉੱਥੇ ਰੋਕ ਲਾਉਂਦੇ। ਹੁਣ ਉਹ ਉਹਨਾਂ ਨੇ ਪਾਸ ਕੀਤਾ, ਉਹਨਾਂ ਨੂੰ ਲੱਗਿਆ ਕਿ ਹਾਂ ਯਾਰ ਇਹ ਕਿਸਾਨਾਂ ਦੇ ਲਈ ਵਧੀਆ ਹੈ, ਉਹਨਾਂ ਨੇ ਪਾਸ ਕਰ ਦਿੱਤਾ। ਹੁਣ ਜੇ ਆਪਾਂ ਨੇ ਪਹਿਲਾਂ ਹੀ ਇਹ MP ਉਹਨਾਂ ਨੂੰ ਕਹਿ ਦਿੰਦੇ ਕਿ ਨਾ ਭਾਈ ਸਾਡੇ ਲਈ ਤਾਂ ਵਧੀਆ ਨਹੀਂ, ਉਹ ਪਾਸ ਹੀ ਨਾ ਹੁੰਦੇ। ਹੁਣ ਗਲਤੀ ਤਾਂ ਆਪਣੇ ਪੰਜਾਬ ਦੇ ਲੋਕਾਂ ਦੀ ਵੀ ਇੱਥੇ।
ਨਹੀਂ,
ਟਿਕਟਾਂ ਕਿਹਨੇ ਦਿੱਤੀਆਂ? ਸਨੀ ਦਿਓਲ ਉਹਨਾਂ ਨੇ, ਬੀਜੇਪੀ ਨੇ ਦਿੱਤੀਆਂ ਵੀ ਕੰਮ ਤਾਂ ਕਰਨਾ ਨਹੀਂ, ਆਪਾਂ ਤਾਂ ਉਹ ਬੰਦੇ ਲਿਆਉਣੇ ਆ ਤੇ ਜਿਹੜੇ ਪੰਜਾਬ 'ਚ ਬਾਹਣ ਹੀ ਨਾ।
ਉਹ ਸਨੀ ਦਿਓਲ ਵਰਗੇ ਨਹੀਂ, ਮੇਰੀ ਗੱਲ ਹਾਂ, ਸਨੀ ਦਿਓਲ, ਮੈਂ ਗੱਲ ਕੀ ਕਰਦਾ ਜੀ, ਸਨੀ ਦਿਓਲ ਵਰਗੇ ਤੁਸੀਂ ਦੱਸੋ ਵੀ ਖੇਤੀ ਨਾਲ ਡੀਲ ਕਰਦੇ ਖੇਤੀ।
ਤੇ ਟਿਕਟਾਂ ਜੇ ਤੁਹਾਡੀ ਇਹ ਪਾਲਿਸੀ ਆ ਵੀ ਗਰੀਬੀ।
ਜੇ ਤੈਨੂੰ ਬੀਜੇਪੀ ਨੇ ਭੇਜਿਆ ਕਰਕੇ,
ਟਿਕਟਾਂ ਦਾ ਨਾ
ਹਾਂ
ਤੁਹਾਨੂੰ ਤੁਹਾਡੀਆਂ ਡਿਊਟੀਆਂ ਲਾਈਆਂ ਕਰਕੇ ਤੁਸੀਂ ਇੱਥੇ ਆਏ ਆ ਕਿ ਜਾਂ ਘਰੋਂ ਤੁਸੀਂ ਤਾਂ 4 ਦਿਨ ਮੀਟਿੰਗ ਕਰਕੇ ਚਲੋ ਵੀ ਆਪਾਂ
ਹਾਂ,
ਨਹੀਂ, ਮੇਰੀ ਗੱਲ ਸੁਣੋ, ਬੀਜੇਪੀ ਜੇ ਕੋਈ ਪਾਰਟੀ ਡਿਊਟੀ ਲਾਉਂਦੀ ਹੈ ਤਾਂ ਉਹ ਕਿਸੇ ਮਕਸਦ ਨੂੰ ਲਾਉਂਦੀ ਹੈ ਡਿਊਟੀ।
ਮੱਲਿਆਂ ਨੂੰ ਚੱਲਦੇ ਆ।
ਹੁਣ ਸਾਡਾ ਮਕਸਦ ਕੀ ਸੀਗਾ ਕਿ ਸਾਡੇ ਜਿਹੜੇ ਗਰੀਬ ਲੋਕ ਆ, ਸਾਨੂੰ ਜਿੰਨੀਆਂ ਕੁ ਸਹੂਲਤਾਂ ਉਹਨਾਂ ਨੇ ਦੱਸੀਆਂ ਕਿ ਆਹ ਆਪਾਂ ਦੇ ਸਕਦੇ ਹਾਂ, ਤਾਂ ਉਹ ਲੈ ਕੇ ਆਏ ਸੀ।
ਐਵੇਂ ਕਾਹਤੋਂ ਯਾਰ ਭੌਂਕੀ ਜਾਂਦੇ ਆ? ਜੋ ਚੁੱਪ ਕਰ ਜੋ।
ਹੁਣ ਜੇ ਸਾਨੂੰ ਪਤਾ ਹੁੰਦਾ ਕਿ ਕਿਸਾਨ ਯੂਨੀਅਨ ਆ, ਸਾਨੂੰ ਕੱਲ੍ਹ ਦੱਸ ਦਿੰਦੇ ਤਾਂ ਅਸੀਂ ਪੂਰੀ ਤਿਆਰੀ ਦੇ ਨਾਲ ਆਉਂਦੇ, ਪੂਰੇ ਜਵਾਬਾਂ ਦੀ ਮਤਲਬ ਲਿਸਟ।
ਹੁਣ ਟਾਈਮ ਲੈ ਲਓ ਕਿੱਦੇ, ਹੁਣ ਟਾਈਮ ਰੱਖ ਲਓ
ਨਹੀਂ, ਹੁਣ ਟਾਈਮ ਲੈ ਲਓ,
ਚਲੋ ਟਾਈਮ ਡਿਬੇਟ ਰੱਖ ਲਾਂਗੇ ਪੰਜਾਬ।
ਕਿੱਦੇ ਦਾ ਦੱਸੋ ਦੱਸੋ, ਅਸੀਂ ਵੀ ਆਪਦੇ ਆਗੂ ਸੱਦ ਲਾਂਗੇ।
ਤੁਸੀਂ ਹਾਂ, ਤੁਸੀਂ
ਹੋ ਸਕਦਾ ਸਾਨੂੰ ਘੱਟ ਨੌਲੇਜ
ਆ ਕੋਈ ਨਹੀਂ, ਅਸੀਂ ਆ ਜਾਂਗੇ, ਕੋਈ ਗੱਲ ਨਹੀਂ।
ਕੋਈ ਗੱਲ
ਹੋਵੇ, ਅਸੀਂ ਵੱਧ ਨੌਲੇਜ, ਤੁਸੀਂ ਵੀ ਵੱਡੇ ਆਗੂਆਂ ਨੂੰ ਲੈ ਕੇ ਆਓ।
ਅਸੀਂ ਤੁਹਾਡੀਆਂ ਜਿਹੜੀਆਂ ਗੱਲਾਂ ਤੁਸੀਂ ਕਰੀਆਂ ਨਾ, ਇਹ ਅਸੀਂ ਰੱਖਾਂਗੇ ਵੀ।
ਦੱਸੋ ਟਾਈਮ ਕਿੱਦੇ। ਹਾਂ ਜ਼ਰੂਰ।
ਜਿੱਥੇ ਸਾਡੀਆਂ ਵੱਡੀਆਂ ਮੀਟਿੰਗਾਂ ਹੁੰਦੀਆਂ, ਉੱਥੇ ਮਿਨਿਸਟਰਾਂ ਦੇ ਮੂਹਰੇ ਰੱਖਾਂਗੇ।
ਹਾਂ, ਜਿਹੜੀਆਂ ਜਿਹੜੀਆਂ ਤੁਹਾਨੂੰ ਅੱਜ ਸਵਾਲ ਕੀਤੇ ਤੁਸੀਂ ਲਿਖ ਕੇ ਲੈ ਜਾਓ, ਤੁਸੀਂ ਗਾਂਹ ਕਰਨੇ ਆ ਜੀ ਇਹਨਾਂ
ਹਾਂ, ਇਹ ਕਰਨ ਹਾਂ, ਜਾਂ ਫੋਟੋ ਖਿੱਚ,
ਤੁਸੀਂ ਆਹ ਫੋਟੋ ਖਿਚਾ ਦਿਓ ਜੀ, ਮੈਂ ਅੱਗੇ ਕਰਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਬਾਕੀ ਹੋਰ ਜਿਹੜੇ ਰਹਿੰਦੇ ਉਹ ਕਰ ਲਓ।
ਵੀ ਇਹ ਚੀਜ਼ਾਂ ਨਾ, ਪਤਾ ਕੀ ਗੱਲ ਆ, ਹੁਣ ਮੈਨੂੰ ਕਿਸੇ ਚੀਜ਼ ਦੀ ਨੌਲੇਜ ਨਹੀਂ, ਮੈਂ ਤਾਂ ਜਦ ਅੱਖਾਂ ਤੇ ਪੱਟੀ ਬੰਨ੍ਹਤੀ ਤੇ ਜਦ ਅੱਖਾਂ
ਆ ਫੋਟੋ ਖਿੱਚ
ਨਹੀਂ, ਖਿੱਚ ਲੈਂਦੇ, ਇੱਕ ਮਿੰਟ ਰੁਕੋ ਜੀ।
ਖੁੱਲ੍ਹੀਆਂ ਚ ਉੱਠ ਗਿਆ, ਉਹ ਇੱਕੋ ਗੱਲ ਹੀ ਆ, ਠੀਕ ਹੈ ਨਾ? ਕੋਈ ਵੀ ਚਲੋ ਆਏ ਆ ਤੁਸੀਂ, ਠੀਕ ਆ ਵੀ ਤੁਸੀਂ ਵੀ ਤੁਹਾਨੂੰ ਹੁਣ ਪਾਲਿਸੀ ਤੁਹਾਨੂੰ ਦੇ ਕੇ ਭੇਜੀ ਹੋਊ ਕੋਈ ਲਿਖਤੀ ਤੌਰ ਤੇ ਵੀ ਆ ਭਾਈ ਤੁਸੀਂ ਜਾ ਕੇ ਸਮਝਾਵੋ, ਜੇ ਤੁਸੀਂ ਭੱਜਦੇ ਆ, ਅਸੀਂ ਭੱਜਦੇ ਆ, ਤੁਹਾਡੇ ਮਗਰਲੇ ਭੱਜਦੇ ਆ ਤਾਂ ਤੁਸੀਂ ਜ਼ਿੰਮੇਵਾਰ ਆ, ਜੇ ਤੁਸੀਂ ਭੱਜਦੇ ਆ ਤਾਂ ਉਹ ਜ਼ਿੰਮੇਵਾਰ ਆ। ਉਹ ਤੁਹਾਡੇ ਕੋਲ ਹੈਗੇ ਕੋਈ ਲਿਖਤੀ ਪਾਲਿਸੀ 'ਚ?
ਦੇਖੋ ਗੱਲ ਸੁਣੋ, ਅਸੀਂ ਕਿੱਥੋਂ ਆਏ?
ਉਹ ਅਸੀਂ
ਅਸੀਂ ਕੋਈ ਅੰਬਰੋਂ ਨਹੀਂ ਆਏ ਜਾਂ ਕੋਈ ਤਾਂ ਬਾਹਰੋਂ ਸਟੇਟ ਤੋਂ ਨਹੀਂ ਆਏ, ਅਸੀਂ ਪੰਜਾਬ ਦੇ ਹੀ ਹਾਂ, ਨਾਲ ਦੇ ਪਿੰਡਾਂ ਦੇ ਹਾਂ।
ਇਹ ਨੇੜੇ ਨੇੜੇ ਪਿੰਡ ਆ ਸਾਡੇ, ਕੋਈ ਬਾਹਲੀ ਦੂਰ ਨਹੀਂ ਪਿੰਡ ਹੈਗੇ ਨੇ।
ਸਾਨੂੰ ਜਦੋਂ ਕੋਈ ਵੀ ਉਹ ਕਰਦੇ ਆ ਨਾ ਆਪਾਂ, ਜੇ ਤੁਹਾਨੂੰ ਲੱਗਦਾ ਵੀ ਯਾਰ ਆਹ ਤਾਂ ਗੱਪ ਮਾਰ ਗਏ ਜਾਂ ਆਹ ਨਹੀਂ ਹੋਇਆ ਜਾਂ ਉਹ ਨਹੀਂ ਹੋਇਆ, ਇੱਥੇ ਨਾਲ ਹੀ ਤਾਂ
ਹਾਂ ਹਾਂ ਹਾਂ,
ਉਹ ਤਾਂ ਆਪਾਂ 70 ਸਾਲ ਤੋਂ ਸੁਣਦੇ ਆਏ ਆ, ਸਾਰੇ
ਰਹਿੰਦੇ ਹਾਂ, ਉਹਦੇ
ਇੱਕ ਹੋਰ
ਗੱਪ ਹੀ ਮਾਰਦੇ ਆ ਜੀ, ਸੱਚ ਤਾਂ ਕੋਈ
ਨਾਲ ਹੀ ਰਹਿੰਦੇ ਹਾਂ। ਨਹੀਂ ਗੱਪ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਿੰਨਾ ਇਹਨਾਂ ਨੇ ਆਖਿਆ ਨਾ, ਮੈਂ ਨਹੀਂ ਕਹਿੰਦਾ ਕਿ ਬੀਜੇਪੀ ਨੇ ਸਾਰੇ ਵਾਅਦੇ ਪੂਰੇ ਕੀਤੇ ਹੋਣਗੇ, 100 ਦੇ ਵਿੱਚੋਂ 90% ਵਾਅਦੇ ਪੂਰੇ ਕੀਤੇ।
ਨਹੀਂ
ਹੁਣ ਗਰੀਬਾਂ ਦੇ ਲਈ
ਨਹੀਂ ਨਹੀਂ, ਕੋਈ ਵਾਅਦਾ ਨਹੀਂ ਪੂਰਾ।
ਇੱਕ ਮਿੰਟ, ਕਿਹੜੇ ਕਿਹੜੇ?
ਤੁਸੀਂ ਗਿਣਾ ਦਿਓ ਇੱਥੇ
ਹੁਣ ਇੱਕ ਮਿੰਟ ਮੇਰੀ ਗੱਲ ਸੁਣੋ, ਹੁਣ ਤੁਸੀਂ ਦੇਖੋ ਵੀ ਮਜ਼ਦੂਰਾਂ ਦੇ ਲਈ ਵੀ ਸਭ ਕੁਝ ਬੀਜੇਪੀ ਕਰਦੀ ਪਈ ਆ, ਕਿਸਾਨਾਂ ਲਈ ਵੀ ਸਭ ਕੁਝ ਕਰਦੀ ਪਈ ਆ। ਤੁਹਾਡੇ ਖਾਤੇ 'ਚ 2000 ਰੁਪਇਆ ਨਹੀਂ ਆਉਂਦਾ?
ਉਹ 2000 ਦਾ 2000 ਦਾ ਖੇਤੀ ਚੱਲ ਪਊ, 2000 ਦੀ
2000 ਉਹ
ਖੇਤੀ ਦੀ ਗੱਲ ਨਹੀਂ, ਇੱਕ ਮਿੰਟ, ਕੋਈ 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 ਦੂਜਾ ਦਾ
ਡਾਈ ਦੀ ਇੱਕ ਬੋਰੀ ਆਉਂਦੀ ਆ
ਅਸੀਂ ਕਹਿੰਦੇ
ਯਾਰ।
ਲੀਡਰ, ਇੱਕ ਮਿੰਟ
ਮੈਂ ਕਹਿੰਦਾ ਮੇਰੇ
ਇੱਕ ਮਿੰਟ,
ਬਾਈ ਜੀ,
ਲਈ 60,000 ਰੁਪਏ ਬੰਦਾ
ਇੱਕ ਮਿੰਟ, ਇੱਕ ਮਿੰਟ, ਕਿਸਾਨਾਂ ਦੇ ਤੁਸੀਂ 2000 ਦਿੱਤਾ, ਮਜ਼ਦੂਰਾਂ ਨੂੰ ਕਾਹਤੋਂ ਨਹੀਂ 2000 ਦਿੱਤਾ?
ਮੇਰੀ ਗੱਲ ਸੁਣੋ, ਮਜ਼ਦੂਰਾਂ ਦੀ ਮੇਰੀ ਗੱਲ ਸੁਣੋ,
ਮਜ਼ਦੂਰਾਂ ਦੇ ਖਾਤੇ 'ਚ ਵੀ 2000 ਆਵੇ। ਮੈਂ ਕਹਿੰਦਾ ਇਹਨਾਂ ਦੇ ਤਾਂ 10,000 ਆਉਣਾ ਚਾਹੀਦਾ, ਇਹਨਾਂ ਤਾਂ 10,000 ਆਉਣਾ ਚਾਹੀਦਾ।
ਦੇਖੋ ਜੀ, ਇੱਕ ਮਿੰਟ, ਤੁਸੀਂ ਲੱਖ ਰੁਪਏ ਦੀ ਗੱਲ ਕਰਦੇ ਆ ਵੀ ਕਿੱਲੇ ਵਾਲਾ ਪ੍ਰਾਪਰਟੀ ਤੋਰ ਸਕਦਾ, ਪਰ ਇਹਦੇ ਵਿੱਚ ਗਰੀਬ ਤਾਂ ਫੇਰ ਕੁਝ ਲੈ ਗਿਆ। ਗਰੀਬ ਕੋਲੇ ਕਿੱਲਾ ਹੋਊਗਾ ਤਾਂ ਉਹ
ਹਾਂ, ਕੁਝ ਲਿਆ
ਯਾਰ
ਕੋਈ ਆਪਦਾ ਕਾਰੋਬਾਰ ਤੋਰੂਗਾ, ਜੇ ਉਹਦੇ ਕੋਲੇ
ਆਪ ਤੋਂ
ਗਰੀਬਾਂ ਲਈ ਤਾਂ ਬਹੁਤ ਜ਼ਿਆਦਾ, ਇੱਕ ਮਿੰਟ, ਗਰੀਬਾਂ
ਕੋਈ ਪੈਲੀ ਹੈ ਨਹੀਂ ਗੀ ਤਾਂ ਉਹ ਕਾਰੋਬਾਰ ਕਿੱਥੋਂ ਤੋਰੂਗਾ?
ਜਿਹੜੀਆਂ ਨਾ ਹੁਣ ਇੱਕ ਮਿੰਟ
ਲਈ ਤੇ ਹੋਰ ਰੂਲ ਨੇ ਵੀਰੇ। ਇਹ ਗਰੀਬਾਂ ਐਸਸੀ ਕੈਟਾਗਰੀ, ਐਸਟੀ ਕੈਟਾਗਰੀ ਦੇ ਵਿੱਚ ਜਿਹੜੇ ਫੋਲ ਕਰਦੇ ਆ ਨਾ, ਆਪਣੇ ਆਪਣੇ ਰੂਲ ਬਣਾ ਕੇ ਉਹਨਾਂ ਨੇ ਬਹੁਤ ਸੋਚ ਸਮਝ ਕੇ ਸੁਵਿਧਾਵਾਂ ਦਿੱਤੀਆਂ। ਇਹ ਨਹੀਂ ਕਿ ਵੀ ਜ਼ਮੀਨ ਵਾਲਾ ਹੀ ਲੈ ਸਕੂਗਾ ਕੋਈ ਵੀ ਸੁਵਿਧਾ। ਜਿਹੜਾ ਬੰਦਾ ਝੁੱਗੀ ਦੇ ਵਿੱਚ ਰਹਿ ਰਿਹਾ ਨਾ, ਉਹਨੂੰ ਵੀ ਸੁਵਿਧਾ ਮਿਲਦੀ ਹੈ, ਰੂਲ ਬਣਾਏ ਹੋਏ। ਐਦਾਂ ਦੀ ਗੱਲ ਨਹੀਂ ਕਰੀਦੀ।
ਕੁਛ ਨਹੀਂ ਮਿਲਦਾ ਵੀਰੇ, ਕੁਛ ਨਹੀਂ।
ਇਹਦਾ ਕਹਿਣ ਦੀਆਂ ਗੱਲਾਂ ਆ ਸਾਰਾ।
ਤੁਸੀਂ ਕਿੱਥੋਂ ਦੇ?
ਇੱਥੋਂ
ਤੁਹਾਨੂੰ ਕੀ ਨਹੀਂ ਮਿਲਿਆ? ਤੁਹਾਡਾ ਕੀ ਨਹੀਂ ਮਿਲਿਆ ਜੀ?
ਕੁਛ ਵੀ ਨਹੀਂ ਮਿਲਿਆ ਸਾਨੂੰ। ਕੁਛ
ਇੱਕ ਮੈਂ ਤੁਹਾਨੂੰ ਦੱਸਦਾ ਵੀ ਕਰੋਨਾ ਦੇ ਟਾਈਮ ਦੇ ਵਿੱਚ 15-1500 ਰੁਪਈਆ ਬੁੜੀਆਂ ਦੇ ਖਾਤਿਆਂ ਦੇ ਵਿੱਚ ਪਾਇਆ।
ਨਾ ਕਿਸੇ ਦੇ ਖਾਤੇ ਨਹੀਂ ਆਇਆ।
ਸਾਡੇ ਕਿਸੇ ਦੇ ਨਹੀਂ ਆਇਆ ਗਾ ਜੀ,
1 ਰੁਪਿਆ ਨਹੀਂ ਆਇਆ।
ਕਿਸੇ ਦੇ ਨਹੀਂ ਆਇਆ ਵੀ ਕੋਈ ਵੀ ਬੋਲ ਕੇ ਕਹਿ ਦੇਵੇ ਕਿਸੇ ਦੇ ਆਇਆ ਵਾ।
ਇਹ ਤਾਂ ਗੱਲ ਦੂਰ ਦੀ ਗਈ ਭਰਾ, ਤੈਨੂੰ ਇੱਕ ਗੱਲ ਦੱਸਦਾ, ਸਾਡੇ ਮੁੰਡੇ ਭਾਰਤੀ ਦੇਖੇ ਜਾਂਦੇ, ਬਾਹਲੀ ਵੱਡੀ ਗੱਲ ਦੂਰ ਦੀ ਗਈ।
ਕੋਈ ਨਹੀਂ, ਇੱਕ ਨਾਲ ਗੱਲ ਕਰੋ।
ਸਭ ਤੋਂ ਜ਼ਿਆਦਾ ਜਿੱਥੇ ਜਾਂਦੇ ਸਭ ਤੋਂ ਭਈਏ ਵੱਧ ਹੁੰਦੇ, ਸਾਡੇ ਮੁੰਡੇ ਤੇ ਰੱਖੇ ਨਹੀਂ ਗਏ, ਹਜੇ ਵੀ ਨਹੀਂ ਰੱਖੇ ਗਏ।
ਯਾਰ ਭਈਏ ਸਾਰੇ ਅਫਸਰ ਆ ਆਪਣੇ,
ਅਸੀਂ ਅੱਜ ਇੱਥੇ ਕਿਸਾਨ
ਲੱਤਾਂ ਬਾਹਾਂ ਕਰਾਈ ਬੈਠਾ, ਸਾਰੀ ਗੱਲ ਆ।
ਭਈਏ ਅਫਸਰ ਆ, ਡੀਐਮ ਤੋਂ ਲਾ ਕੇ ਐਮ ਤੱਕ।
ਜਥੇਬੰਦੀ ਅਸੀਂ ਤਾਂ ਆਏ ਆ ਬਈ ਅਸੀਂ ਆਪਦੀਆਂ ਗੱਲਾਂ ਤੁਹਾਡੇ ਮੂਹਰੇ ਰੱਖ ਚੱਲੀਏ, ਸਾਡੇ ਲੋਕਾਂ ਨੂੰ ਗੁੰਮਰਾਹ ਨਾ ਹੋ ਜਾਣ।
ਨਾਲੇ ਉਹ ਮੁੰਡਾ
ਨਹੀਂ ਨਹੀਂ,
ਹਾਂ
ਸਲਾਈਡ ਵੀ ਲੱਤ ਟੁੱਟੀ ਆ, ਉੱਥੇ
ਤੁਸੀਂ ਵੀ
ਹਾਂ
ਰੱਖੇ ਨਹੀਂ ਗਏ ਉਹਨਾਂ ਨੇ।
ਹੁਣ ਦੇਖੋ,
ਅਸੀਂ ਗੁੰਮਰਾਹ ਇਹਨਾਂ ਨੂੰ ਕਰਨ ਨਹੀਂ ਆਏ, ਅਸੀਂ ਤਾਂ ਸਿਰਫ ਇਹਨਾਂ ਨੂੰ ਇਹ ਹੀ ਦੱਸਣਾ ਚਾਹੁੰਦੇ ਹੈਗੇ ਆ ਵੀ ਤੁਸੀਂ ਇੱਕ ਤਾਂ ਆਪਣੇ
ਹਾਂ ਹਾਂ
ਪੰਜਾਬ ਦੇ ਆਈਲੈਟਸ ਕਰਕੇ ਤਾਂ ਬਾਹਰ ਕੀ ਬਣਨਾ ਨਾ ਆਈਲੈਟਸ ਕਰਕੇ ਤਾਂ
ਬੱਚੇ ਆ, ਭਾਵੇਂ ਤੁਹਾਡੇ ਹੀ ਆ, ਕਿਸੇ ਦੇ ਵੀ ਆ, ਉਹਨਾਂ ਨੂੰ ਯਾਰ ਨਸ਼ਿਆਂ ਤੋਂ ਜ਼ਰੂਰ ਬਚਾ ਕੇ ਰੱਖੋ ਬਸ। ਨਸ਼ਾ ਇੰਨਾ ਹੀ ਨਸ਼ਾ।
ਪ੍ਰਧਾਨ ਜੀ, ਇਹਦਾ ਗੱਲ ਮੈਂ ਇਹੀ ਕੀਤੀ ਸੀ, ਮੈਂ ਕਿਹਾ ਆਪਾਂ ਕੋਈ ਵਿਰੋਧ ਨਹੀਂ, ਮੈਂ ਤਾਂ
ਹਾਂ, ਬਾਕੀ ਗੱਲ ਇਹ ਹੈ
ਤੇ ਇਹ ਵੀ ਕੋਈ ਗੱਲ ਜੇ
ਵੈਸੇ
ਨਹੀਂ, ਜੇ ਹੁਣ ਇਹ ਸਪਾਸ਼ਟੀਕਰਨ
ਹੁਣ ਸਾਡੇ ਮੁੰਡਾ
ਹੁਣ ਆਪਦੇ ਕਹਿੰਦੇ ਆ ਵੀ ਸਾਨੂੰ ਕੁਛ ਨਹੀਂ ਮਿਲਿਆਗਾ।
ਸਾਡੇ ਕੋਲੇ ਹੋਇਆ ਗੱਲਾਂ ਦਾ, ਫਿਰ ਹੁਣ ਅਸੀਂ ਕੀ ਕਰਾਂਗੇ?
ਉਹਨਾਂ ਦਾ ਮੁੰਡਾ ਗਈ ਭਾਰਤੀ ਦੇਖ ਕੇ ਗਿਆ ਸੀ,
ਅਸੀਂ ਨਾਅਰੇਬਾਜ਼ੀ ਤਾਂ ਕਰਾਂਗੇ।
ਨਹੀਂ ਮਿਲਿਆ, ਨਹੀਂ ਮਿਲਿਆ ਤਾਂ ਕਿਹਦਾ
ਟ੍ਰੇਨਿੰਗ ਦੇ ਵਿੱਚ,
ਉਹਨਾਂ ਗੱਲਾਂ ਦੇ
ਹੈ?
ਟ੍ਰੇਨਿੰਗ ਦੇ ਵਿੱਚ 1500 ਕਹਿੰਦੇ ਨਾ, ਇਹ
ਹੁਣ
ਇਹਨੂੰ
ਜਵਾਬ ਤੁਹਾਡੇ ਕੋਈ
ਮਿਲਿਆ ਤੇ ਮਿਲਿਆ ਨਹੀਂ ਆਪਾਂ ਨੂੰ।
ਪੁੱਛ, ਇਹਨੂੰ ਪੁੱਛ, ਇਹਨੂੰ ਮਿਲਿਆ।
ਸਪਾਸ਼ਟੀਕਰਨ ਨਹੀਂ ਸਹੀ ਲੱਗੇ।
ਨਹੀਂ, ਤੁਹਾਡੀਆਂ ਗੱਲਾਂ ਅਸੀਂ ਰੱਖਾਂਗੇ ਤਾਂ ਜਾ ਕੇ ਯਾਰ।
1500 ਦੱਸੋ ਸਾਰਿਆਂ ਮਿਲਿਆ ਤੁਹਾਨੂੰ
ਇਹੀ ਇੱਕ ਮਿੰਟ, ਹੁਣ ਤਾਂ ਅਸੀਂ ਆਪਦੀਆਂ ਸਾਰੀ
ਅਸੀਂ ਨਹੀਂ ਤੁਹਾਨੂੰ ਕਹਿੰਦੇ ਇਹਨਾਂ ਦਾ ਆਹ ਮੁੰਡਾ ਹਨਾ, ਇਹਦੇ ਘਰੇ ਜਾ ਵੜੋ, ਉੱਥੇ ਲੈ ਕੇ ਲੈ ਜਾਓ ਜਿਹੜਾ ਕੋਈ ਤੁਸੀਂ ਲਿਖਣਾ ਵਾ, ਹਨਾ ਹਨਾ।
ਠੀਕ ਹੈ।
ਜਿੱਦੇ ਤੁਸੀਂ ਆਹ ਸਵਾਲ ਜਾਂ ਇਹਨਾਂ ਬੰਦਿਆਂ ਦੇ ਜਿਹੜੀਆਂ ਹੋਈਆਂ ਮੰਗਾਂ ਉਹ ਰੱਖਦੇ, ਉੱਥੇ ਤੁਸੀਂ ਜਿੱਦੇ ਮਰਜ਼ੀ, ਅਸੀਂ ਤੁਹਾਨੂੰ ਨਹੀਂ ਰੋਕਦੇ, ਸਾਨੂੰ ਕੋਈ ਇਤਰਾਜ਼ ਨਹੀਂ। ਤੁਹਾਡਾ ਮਨੁੱਖੀ ਅਧਿਕਾਰ ਆ, ਤੁਸੀਂ ਕਰ ਸਕਦੇ ਹੋ, ਸਾਰੇ ਕਰ ਸਕਦੇ, ਇਹਨੂੰ ਕੋਈ ਰੋਕ ਹੀ ਨਹੀਂ ਸਕਦਾ।
ਇਹ ਤਾਂ ਬਿਲਕੁਲ ਅਸੀਂ ਇਹ ਨਹੀਂ ਕੋਈ
ਅਸੀਂ ਵਿਰੋਧ ਕਰਨ ਬਿਲਕੁਲ ਨਹੀਂ ਆਏ, ਪਰ ਅਸੀਂ ਆਪਦਾ ਸਪਾਸ਼ਟੀਕਰਨ ਜ਼ਰੂਰ ਲੈਣ ਆਏ ਸੀਗੇ ਹਨਾ।
ਨਹੀਂ, ਮੇਰੀ ਗੱਲ
ਸਾਡੇ ਮਜ਼ਦੂਰ ਭਰਾ ਵਾ, ਅਸੀਂ ਕਹਿੰਦੇ ਇਹਨਾਂ ਦਾ ਜੀਵਨ ਪੱਧਰ ਵਧੀਆ ਬਣੇ ਹਨਾ।
ਇਹ ਵੀ ਕੋਈ ਪ੍ਰਧਾਨ, ਇਹ ਵੀ ਕੋਈ ਵਿਰੋਧ ਕਰਨ ਨਹੀਂ ਚਾਹੇ ਵੈਸੇ ਇਹ ਵੀ।
ਇਹਨਾਂ ਹਾਂ ਨਹੀਂ ਨਹੀਂ, ਇਹ ਤਾਂ ਊਂ ਮੈਨੂੰ ਪਤਾ ਹੋਊ ਆ, ਇਹ ਤਾਂ ਬੀਜੇਪੀ ਤਰਫ ਆਪਾਂ ਇਹਨਾਂ ਕੋਲੇ ਗੱਲ ਤਾਂ ਰੱਖਣੀ
ਹਾਂ, ਠੀਕ ਹੈ ਨਾ। ਹਾਂ, ਮੈਂ ਸੱਦੇ ਸੀਗੇ, ਮੈਂ
ਆਹ
ਹੋਈ ਆ।
ਇਹ ਕਿਹੜਾ
ਸੱਦੇ ਸੀਗੇ।
ਬੀਜੇਪੀ ਵੱਲੋਂ ਆਏ ਅਸੀਂ ਯਾਰ, ਅਸੀਂ ਕਿਹੜਾ ਗੱਪ ਮਾਰਦੇ ਯਾਰ।
ਬਾਹਰੋਂ ਆ, ਚੱਲ ਇਹ ਵੀ ਆਪਦੇ ਚੋਂ ਹੀ ਆ।
ਚਲੋ ਕੋਈ ਨਹੀਂ।
ਅਸੀਂ ਹਾਂ ਫੋਟੋ ਖਿਚਾ ਗਿਆ,
ਮੀਟਿੰਗ ਕਰੋ, ਘਰੇ ਬੈਠੋ, ਅਸੀਂ ਤੁਹਾਨੂੰ ਨਹੀਂ ਕਹਿੰਦੇ ਹਨਾ। ਤੇ ਆਹ ਫੋਟੋ ਕਰ ਲਓ
ਫੋਟੋ ਕਰ ਲਾ।
ਆ ਫੋਟੋ ਕਰ।
ਆਇਆ
ਅਸੀਂ ਫੇਰ ਵੀ ਸਵਾਲ ਪੁੱਛ। ਉਹਦਾ ਮੁੰਡਾ ਵੀ ਟ੍ਰੇਨਿੰਗ ਦੇ ਵਿੱਚ ਲੱਤ ਟੁੱਟੀ, ਉਹਨੂੰ
ਨਹੀਂ ਨਹੀਂ, ਤੁਸੀਂ
ਕੋਈ ਨਹੀਂ ਯਾਰ, ਅਸੀਂ
ਰੱਖਣ ਨਹੀਂ ਦਿੱਤਾ ਲੱਤ।
ਆਪਾਂ ਸਾਰੇ ਪੰਜਾਬ ਦੇ ਬੰਦੇ ਆ, ਅਸੀਂ ਨਹੀਂ ਤੁਹਾਡੇ ਮੁੱਦੇ ਲੈ ਕੇ ਜਾਣੇ।
ਚੁੱਪ ਕਰ ਜਾ ਭਰਾਵਾ।
ਹਾਂ, ਬਿਹਤਰੀ ਦੇ ਲਈ ਆਪਾਂ ਤਾਂ ਕੰਮ ਕਰਨੇ।
ਬਿਹਤਰੀ
ਜੋ ਵੀ ਅਸੀਂ ਇਹ ਨਹੀਂ ਕਹਿੰਦੇ।
ਕਿ
15 ਰੁਪਈਏ ਵੀ ਨਹੀਂ ਆਏ, 1500 ਦੀ ਤਾਂ ਦੂਰ ਦੀ ਗੱਲ, 15 ਰੁਪਈਏ ਵੀ ਨਹੀਂ ਆਏ।
ਠੀਕ ਆ, ਵਧੀਆ।
ਸਿਲੰਡਰ ਬਣਾ ਕੇ ਦਿੱਤੇ, ਸਿਲੰਡਰ ਭੇਜੇ ਆ ਜੀ, ਲੈਟਰੀਨਾਂ ਬਣਾ ਕੇ ਭੇਜਣਾ। ਹੁਣ ਜੇ ਆਪਣੇ ਚਲੋ ਆਪਣਾ ਮੈਂ ਮੰਨ ਲੈਂਦਾ ਕਿ
ਕੌਣ ਬੋਲਦਾ? ਹਾਂਜੀ, ਕੀ ਹਾਲ ਆ?
ਸਿਲੰਡਰ ਦੇ ਤੇ ਸਿਲੰਡਰ ਦੇ ਤੋਂ ਬਾਅਦ ਮਹਿੰਗੇ ਕਿੰਨੇ ਕਰਤੇ?
ਹਾਂ, ਕੀ ਹਾਲ ਆ ਬਾਈ?
ਨਹੀਂ, ਮੇਰੀ ਗੱਲ ਸੁਣੋ, ਜੇ ਕਿਸੇ ਦੇਸ਼
ਉੱਥੇ ਚਲਿਆ ਕੰਮ ਤਾਂ।
ਜੇ ਗਰੀਬ ਬੰਦਾ ਪਾਥੀ ਚੁੱਲ੍ਹੇ 'ਚ ਲਾਉਂਦਾ, ਇਹਨਾਂ ਨੇ ਤੁਹਾਡੇ ਸਿਲੰਡਰ ਲੈ ਕੇ ਉਹਨਾਂ ਨੂੰ ਵਿਚਾਰਿਆਂ ਨੂੰ 1100
ਜਿਹੜਾ ਮੋਦੀ ਵੱਲੋਂ ਮਿਲਿਆ 300 ਰੁਪਏ ਸਬਸਿਡੀ।
ਕਿਸੇ ਦਾ ਆਈ ਆ 300?
ਕਿਸੇ ਦੇ ਨਹੀਂ ਆਉਂਦੀ।
ਸਾਡੇ ਤਾਂ ਸਿਲੰਡਰ ਵੀ ਹੈ ਨਹੀਂ, ਸਬਸਿਡੀ ਤਾਂ ਆਉਣੀ ਕੀ ਆ, ਸਾਡੇ ਤਾਂ ਸਿਲੰਡਰ ਹੀ ਹੈ ਨਹੀਂ। ਸਾਡੇ ਤਾਂ ਸਿਲੰਡਰ ਹੀ ਹੈ ਨਹੀਂ, ਸਬਸਿਡੀ ਕੀ ਆਉਣੀ ਆ?
ਨਹੀਂ ਆਉਂਦੀ ਬਾਈ, ਮੈਂ ਲੈ ਕੇ ਚੱਲਦਾ ਕਾਪੀ ਹੁਣ ਚੱਲ, ਮੈਂ
ਆਹ ਦੇਖੋ ਕਿੰਨੇ ਕਾਰਡ ਕੱਟੇ ਗਏ ਆ ਮਜ਼ਦੂਰਾਂ ਦੇ ਵੀ, ਕਿਸਾਨਾਂ ਦੇ ਵੀ, ਹਨਾ। ਇਹ ਅਸੀਂ ਸਾਰੇ ਬਕਾਇਦਾ ਇਹਨਾਂ ਦੇ ਗੂਠੇ ਲਵਾ ਕੇ ਅਸੀਂ ਡੀਸੀ ਦੇ ਕੋਲੇ ਜਾਣਾ, ਡੀਸੀ ਨੂੰ ਕਹਿਣਾ ਵੀ ਤੁਸੀਂ ਭਾਈ ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਕਣਕ ਦੀ ਲੋੜ ਆ, ਉਹਨਾਂ ਨੂੰ ਕਿਉਂ ਨਹੀਂ ਦਿੱਤੀ ਜਾਂਦੀ?
ਇਹ ਬਾਈ ਪਤਾ ਕੀ, ਅਸੀਂ ਕੋਰਟ ਦੇ ਵਿੱਚ ਨਾ ਚਾਰ ਕੇਸ ਚੱਲਦੇ ਆ ਸਾਡੇ, ਜਿਹੜੇ ਕੋਰਟ ਦੇ ਵਿੱਚ ਨਾ ਇਹਦੇ ਮੁਤਾਬਕ ਅਸੀਂ ਰਾਸ਼ਨ ਕਾਰਡ ਲੈ ਕੇ ਉਹਦੇ ਮੁਤਾਬਕ ਕੇਸ ਕੀਤੇ ਕੋਰਟ।
ਪੰਜਾਬ ਸਰਕਾਰ ਡੀਸੀ ਆਪੇ ਜਵਾਬ
ਦੇਖੋ, ਆਪਣੇ ਪੰਜਾਬ ਤੇ ਸਮੇਂ-ਸਮੇਂ ਤੇ ਵਾਰਾਂ ਆਈਆਂ ਨਾ, ਕੋਈ ਵੀ ਆਇਆ, ਕੋਈ ਮੁਗਲ ਆਏ ਜਾਂ ਕੁਝ ਵੀ ਹੋਇਆ, ਇਤਿਹਾਸ ਨੂੰ ਫਰੋਲ ਲਈ ਆਪਣਾ ਸਿੱਖ ਮੂਹਰੇ ਡਾਹ ਕੇ ਖੜੇ ਹੈ ਹਨਾ। ਸਿੱਖਾਂ ਨੇ ਕੁਰਬਾਨੀਆਂ ਕੀਤੀਆਂ। 84 ਦੇ ਵਿੱਚ ਜਦੋਂ ਕੁਝ ਵੀ ਹੋਇਆ, ਕਤਲੇਆਮ ਹੋਇਆ, ਸਿੱਖ ਕਤਲੇਆਮ ਹੋਇਆ, ਉਹਦੇ ਨਿਰਦੋਸ਼ੀ ਕਿਸੇ ਨੇ ਨਹੀਂ ਫੜੇ, ਦੋਸ਼ੀ ਉਹਦੇ ਕਿਸੇ ਨੇ ਨਹੀਂ ਫੜੇ। ਬੀਜੇਪੀ ਨੇ ਆ ਕੇ ਦਿੱਲੀ ਦੇ ਵਿੱਚ ਉਹ ਫੜ ਲਏ, ਤੁਸੀਂ ਖਬਰਾਂ ਸੁਣਦੇ ਆ।
ਬੀਜੇਪੀ ਦਾ ਉਹਦੇ 'ਚ ਇਹ ਵੀ ਬਿਆਨ ਸੀਗਾ।
ਹਾਂਜੀ।
ਉੱਥੇ ਉਹ ਜਦੋਂ ਉੱਥੇ ਹਮਲਾ ਹੋਇਆ ਵਾ, ਬੀਜੇਪੀ ਉਹਦੇ ਨਾਲ ਸੀਗੀ, ਬਕਾਇਦਾ ਨਾਲ ਸੀਗੀ।
ਨਹੀਂ, ਉਹ
ਸਰਕਾਰ ਦੇ ਨਾਲ ਸੀ।
ਆਪਾਂ ਛੋਟੇ ਆ, ਆਪਾਂ ਅੱਜ ਉੱਥੇ ਤੱਕ ਨਹੀਂ ਜਾ ਸਕਦੇ। ਐਵੇਂ ਮੈਂ ਕਹਿੰਦਾ ਮੈਂ ਆਪਦੇ ਪਿਓ ਦੀ ਸਫਾਈ ਦੇਈ ਜਾਵਾਂ ਹਨਾ, ਮੈਂ ਤਾਂ ਉਹਨਾਂ ਕੁ ਕਹਿ ਸਕਦਾ ਜਿੰਨਾ ਕੁ ਮੈਂ ਸੁਣਿਆ ਹੋਊਗਾ।
ਉਹ ਤੋਂ ਬਾਅਦ ਮੈਂ ਤੁਹਾਨੂੰ ਦੱਸ ਦਿੰਦਾ।
ਤੁਸੀਂ ਨਾ ਅਸੀਂ ਤਾਂ ਮੈਨੂੰ
ਨਹੀਂ, ਸੋ ਤੁਸੀਂ ਬੋਲੋ ਬੋਲੋ।
ਹੁਣ ਦੇਖੋ ਵੀ 84 ਦੇ ਦੰਗਿਆਂ ਦੇ ਸਮੇਂ ਦੇ ਵਿੱਚ ਆਪਣਾ ਸਿੱਖਾਂ ਦਾ ਬਹੁਤ ਨੁਕਸਾਨ ਹੋਇਆ। ਕਿਹਨੇ ਕੀਤਾ? ਕਾਂਗਰਸ ਨੇ ਕੀਤਾ, ਠੀਕ ਹੈ ਜੀ। ਹੁਣ ਉਹਨਾਂ ਨੂੰ ਦੋ ਸਜ਼ਾ ਨਹੀਂ ਮਿਲੀਆਂ, ਆਪਾਂ ਸਾਰੇ ਜਾਣਦੇ। ਜਗਤਾਰ ਸਿੰਘ ਹਵਾਰਾ ਫੜੇ ਹੋਏ ਆ, ਅੰਮ੍ਰਿਤਪਾਲ ਨੂੰ ਆ ਪਿੱਛੇ ਜੇ ਫੜ ਲਿਆ, ਇੱਕ ਕਾਹਦੀ ਖਾਤਰ ਸੀ ਉਹ? ਸਿੱਖਾਂ ਦੀ ਖਾਤਰ, ਆਪਣੀ ਖਾਤਰ ਉਹ ਕਰਦੇ ਪਏ ਸੀ। ਵੀਡੀਓ ਬੰਦ ਕਰ ਲਓ ਤਾਂ ਵੀਰੇ ਬਾਲੀ।
ਬੰਦ ਕਰ ਲੈ।
ਨਹੀਂ, ਬਣਾ ਬਣਾ, ਨਹੀਂ, ਵੀਡੀਓ ਬਣਾ ਮੈਂ।
ਬਣਾਈ ਗੱਲ ਨਹੀਂ, ਆਪਾਂ ਕਿਹੜਾ ਗੱਲ ਤੋਰਨੀ ਆ। ਹਾਂ, ਹੁਣ ਦੇਖੋ ਵੀ ਅੰਮ੍ਰਿਤਪਾਲ ਦੇ ਲਈ ਹਨਾ, ਇਹਨਾਂ ਨੇ ਹਾਂ ਦਾ ਨਾਰਾ ਮਾਰਿਆ, ਇਹਨਾਂ ਨੇ ਫਸਾਉਣ ਦੇ ਵਿੱਚ ਕੰਮ ਕੀਤਾ ਝਾੜੂ ਵਾਲਿਆਂ ਨੇ। ਹੁਣ ਇੱਥੇ ਆਪਾਂ ਸਿੱਖ ਬਣ ਕੇ ਗੱਲ ਕਰਦੇ ਪਏ ਆ, ਨਾ ਮੈਂ ਬੀਜੇਪੀ ਦਾ ਮੈਂਬਰ ਆ, ਨਾ ਤੁਸੀਂ ਕਿਸਾਨ ਯੂਨੀਅਨ ਵਾਲੇ ਆ, ਆਪਾਂ ਹੈਗੇ ਆ ਸਿੱਖ। ਸਿੱਖੀ ਤੌਰ ਤੇ ਗੱਲ ਕਰੋ। ਹੁਣ ਤੁਸੀਂ ਦੱਸੋ ਵੀ ਆਪਣਾ ਇੱਧਰ ਪਾਕਿਸਤਾਨ ਦੇ ਵਿੱਚ ਕਿੰਨਾ ਚਿਰ ਹੋ ਗਿਆ ਸੀਗਾ ਪਾਕਿਸਤਾਨ ਬਣੇ ਨੂੰ, ਆਪਾਂ ਨਨਕਾਣਾ ਸਾਹਿਬ ਦੇ ਦਰਸ਼ਨ ਕਰ ਪਾਏ ਸੀ?
ਬਿਨਾਂ ਵੀਜ਼ੇ ਤੋਂ, ਜਾਂ ਕੋਈ ਵੀ ਰੋਡ ਨਿਕਲ ਸਕਿਆ ਸੀ? ਦੂਜੀ ਗੱਲ, ਸਾਹਿਬਜ਼ਾਦੇ ਆਪਣੇ ਸ਼ਹੀਦ ਹੋਏ, ਕਿਹੜਾ ਸੀਗਾ ਆਪਣਾ ਸਿੱਖ ਵੀ ਪ੍ਰਧਾਨ ਮੰਤਰੀ ਬਣ ਕੇ ਰਿਹਾ ਮਨਮੋਹਨ ਸਿੰਘ, ਕੀ ਉਹਨੇ ਆਪਣੇ ਸਿੱਖਾਂ ਦੇ ਲਈ ਕੋਈ ਬਾਲ ਦਿਵਸ ਵਗੈਰਾ ਕੋਈ ਬਣਾਇਆ ਇਹੋ ਜਿਹਾ?
ਇਹਨਾਂ ਨੇ ਕੀ ਕੀਤਾ?
ਆਪਾਂ ਇਹਨਾਂ ਨੇ ਬਾਲ ਦਿਵਸ ਬਣਾਇਆ ਉਸ ਤੇ ਇੱਕ ਮਿੰਟ,
ਕੱਲਾ ਇੱਕ ਮਿੰਟ, ਹੁਣ ਮੇਰੀ ਗੱਲ ਸੁਣੋ। ਅਹਿਮਦ ਸ਼ਾਹ ਦੇ ਵੱਲੋਂ ਬੀਜੇਪੀ ਵੱਲੋਂ ਇਹ ਬਿਆਨ ਆਇਆ ਵੀ ਜਿਹੜੇ ਬੰਦੀ ਸਿੰਘ ਅੰਦਰ ਆ, ਜੇਲੀ ਡੱਕੇ ਵੇ ਆ, ਅਸੀਂ ਕੱਲੇ ਬੰਦੀ ਸਿੰਘਾਂ ਨਹੀਂ, ਜਿੰਨੇ ਵੀ ਕਾਰਕੁਨ ਧੱਕੇ ਨਾਲ ਅੰਦਰ ਕੀਤੇ ਵੇ ਆ, ਸਜ਼ਾਵਾਂ ਪੂਰੀਆਂ ਕਰ ਸਕਿਆ, ਪਰ ਉਹਨਾਂ ਦਾ ਬਿਆਨ ਤੁਸੀਂ ਸੁਣਿਆ ਨਹੀਂ ਹੋਣਾ। ਉਹ ਕਹਿੰਦਾ ਜਿੰਨਾ ਚਿਰ ਉਹ ਮਾਫੀ ਨਹੀਂ
ਮੈਂ ਸੁਣਿਆ ਜੀ।
ਹੁਣ ਤਾਂ ਆਮ ਹੀ ਚੱਲੀ ਜਾਂਦਾ
ਮੰਗਦੇ ਅਸੀਂ ਉਹਨਾਂ
ਨਹੀਂ,
ਨੈਟ ਤੇ, ਹੁਣ ਕੱਢ ਕੇ ਦਿਖਾ ਦਿੰਦੇ ਆ।
ਚਿਰ, ਫਿਰ ਤੁਸੀਂ ਕਿਵੇਂ ਕਹਿ ਸਕਦੇ ਆ ਤੁਸੀਂ ਸਿੱਖ ਵਿਰੋਧੀ ਆ?
ਇੱਕ ਮਿੰਟ, ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ।
ਬੀਜੇਪੀ ਸਿੱਖ ਵਿਰੋਧੀ ਆ ਬਿਲਕੁਲ।
ਉਹ ਤੁਸੀਂ ਇੱਕ ਮਿੰਟ ਪ੍ਰਧਾਨ, ਨਹੀਂ ਸੁਣੋ ਜੀ, ਸੁਣੋ।
ਹਾਂ ਨਹੀਂ ਪ੍ਰਧਾਨ
ਉਹਨਾਂ ਨੇ ਅਸੈਂਬਲੀ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਇਹ ਗੱਲ ਕੀਤੀ ਸੀ ਕਿ ਜਿਹੜੇ ਬੰਦੇ ਨੇ ਇਹ ਹੈ ਕਿ ਆਪਣਾ ਉਹਨੂੰ ਮਾਫੀ ਦਾ ਕੋਈ ਉਹ ਨਹੀਂ ਹੈ ਕਿ ਉਹਨੂੰ ਅੰਦਰ ਆਪਦਾ ਪ੍ਰਗਟਾਵਾ ਨਹੀਂ ਹੈ ਕਿ ਯਾਰ ਮੈਂ ਗਲਤੀ ਕੀਤੀ ਸੀ, ਇਹਦੇ ਰਿਲੇਟਡ ਕੋਈ
ਅਸੈਂਬਲੀ 'ਚ
ਉਹੀ ਗੱਲ ਹੋ ਗਈ, ਜਿਹੜਾ ਥੁੱਕ ਕੇ ਨਹੀਂ ਚੱਟਦਾ ਉਹਨੂੰ ਆਪਾਂ ਉਹਨੂੰ ਕੱਢ ਨਹੀਂ ਸਕਦੇ।
ਬਿਆਨ ਆਇਆ ਸੀ। ਹਾਂ, ਨਹੀਂ, ਥੁੱਕ ਕੇ ਚੱਟਣ ਵਾਲੀ ਗੱਲ
ਉਹਨਾਂ ਨੇ ਇਹ ਗੱਲ
ਇੱਕ ਇੱਕ ਮਿੰਟ,
ਨਹੀਂ, ਇੱਕ ਮਿੰਟ।
ਕਹੀ ਆ ਜਦੋਂ ਦੇਖ ਮੈਂ
ਸਜ਼ਾ ਪੂਰੀਆਂ ਹੋਈ ਪਈਆਂ, ਉਹ ਕਹਿੰਦੇ ਨਹੀਂ ਛੱਡਣਾ ਇਹ ਸਾਹਿਬ ਦਾ।
ਇੱਕ ਮਿੰਟ, ਤੂੰ ਪੂਰਾ
ਆਪਣੀ ਜਦੋਂ ਦੇਖੋ ਇਹ ਚੀਜ਼ਾਂ ਹੋ ਗਈਆਂ, ਫਿਰ ਆਪਣਾ ਲਾਲ ਕਿਲ੍ਹਾ ਹੈ। ਲਾਲ ਕਿਲ੍ਹੇ ਦੇ ਵਿੱਚ ਤੁਸੀਂ ਭਲੀ ਭਾਂਤੀ ਜਾਣਦੇ ਆ, ਗੁਰੂ ਤੇਗ ਬਹਾਦਰ ਜੀ ਦਾ ਸੀਸ ਕੱਟਿਆ ਗਿਆ ਸੀ ਨਾ, ਮੁਗਲਾਂ ਵੱਲੋਂ ਕੱਟਿਆ ਗਿਆ ਸੀ। ਹੁਣ ਉੱਥੇ ਉਹਨਾਂ ਦਾ ਰਾਜਿਆਂ ਦਾ ਉਹ ਮਹਿਲ ਹੈ ਮੁਗਲਾਂ ਦਾ, ਮੁਗਲਾਂ ਦੀ ਜਿੱਥੇ ਰਾਜੇ ਉਹ ਬਣ ਕੇ ਬਹਿੰਦੇ ਸੀ, ਐਂ ਚੌੜੇ ਹੋ ਹੋ ਬਹਿੰਦੇ ਸੀ, ਉਸੇ ਜਗ੍ਹਾ 'ਤੇ ਗੁਰੂ ਤੇਗ ਬਹਾਦਰ ਜੀ ਦਾ ਉਹਨਾਂ ਨੇ ਮਨਾਇਆ ਕਿ ਨਹੀਂ ਮਨਾਇਆ?
ਨਹੀਂ, ਇਹ ਮਨਾਉਣ ਨਾਲ ਨਹੀਂ ਹੁੰਦਾ, ਤੁਸੀਂ ਇਹ ਅੰਦਰੂਨੀ ਤੌਰ ਤੇ ਲਾਗੂ ਕਰੋ।
ਸਿੱਖਾਂ ਨਾਲ ਪਿਆਰ ਹੈ ਜੀ, ਪੰਜਾਬ ਨਾਲ ਅੰਦਰੂਨੀ ਤੌਰ 'ਤੇ ਹੀ ਲਾਗੂ ਹੈ ਜੀ।
ਨਹੀਂ ਕੀ ਲਾਗੂ ਆ?
ਉਹ ਤਾਂ ਲੋਕ ਦਿਖਾਵਾ ਤਾਂ
ਇੱਕ ਮਿੰਟ ਬਾਈ, ਬੰਦੀ ਸਿੰਘ ਕਾਹਤੋਂ ਨਹੀਂ ਛੱਡੇ ਜਾਂਦੇ? ਇਹ ਉਹ ਕਹਿੰਦੇ ਮਾਫੀ ਮੰਗਣ ਫੇਰ ਅਸੀਂ ਪਛਤਾਵਾ ਕਰ।
ਮੇਰੀ
ਜਦੋਂ ਆਪਣਾ ਦੇਖ ਮਨੁੱਖੀ ਅਧਿਕਾਰ ਆਪਾਂ ਨੂੰ ਕੀ ਕਹਿੰਦੇ ਆ, ਸਾਡੇ ਜਿਹੜੇ ਮਨੁੱਖੀ ਅਧਿਕਾਰ ਆ, ਸਾਡਾ ਕਾਨੂੰਨ ਆ, ਉਹ ਕਹਿੰਦਾ ਵੀ ਸਜ਼ਾ ਪੂਰੀ ਹੋ ਚੁੱਕੀ ਆ, ਜਿਹੜਾ ਸਜ਼ਾ ਪੂਰੀ ਹੋ ਸਕੀ ਆ ਉਹਨਾਂ ਨੂੰ ਅਸੀਂ ਅੰਦਰ ਨਹੀਂ ਰੱਖ ਸਕਦੇ।
ਮੈਂ
ਪਰ ਅਸੀਂ ਇਕੱਲੇ ਸਿੱਖਾਂ ਦੀ ਨਹੀਂ ਗੱਲ ਕਰਦੇ, ਨੌ ਲੱਖੇ ਵਰਗੇ ਪੱਤਰਕਾਰ ਇਹੋ ਜਿਹੇ ਬਹੁਤ ਅੰਦਰ ਆ। ਹੁਣ ਇੱਕ ਨਿਊਜ਼ ਕਲੈਕਟ ਕਰਨੀ ਉਹਦੇ ਦੇ ਉੱਤੇ ਇਲਜ਼ਾਮ ਲਾਇਆ ਗਿਆ ਵੀ ਮੋਦੀ ਇਹ ਆਪਣਾ ਚੀਨ ਦੀ ਆ, ਚੀਨ ਦੇ ਕਰਕੇ ਵੀ ਉੱਧਰੋਂ ਇਹਨਾਂ ਨੂੰ ਫੰਡ ਆਇਆ ਹੈ ਨਾ, ਉਹਨਾਂ ਨੂੰ ਅੰਦਰ ਕੀਤਾ ਗਿਆ ਨਾ ਚੀਨ ਨੂੰ। ਪਰ ਚੀਨ ਦਾ ਸਭ ਤੋਂ ਵੱਧ ਇੱਥੇ ਆਪਣਾ ਵਪਾਰ ਹੋ ਰਿਹਾ ਆਪਣੇ, ਅਤੇ ਉਹ ਆਪਣੀ ਜਿਹੜੀ ਕੇਂਦਰ ਸਰਕਾਰ ਆ ਉਹਦੇ 'ਚ ਵੀ ਫੰਡ ਆਉਂਦਾ ਵਾ, ਫਿਰ ਤਾਂ ਮੋਦੀ ਵੀ ਉਹਦੇ ਕਹਿਣ ਨੂੰ, ਫਿਰ ਤਾਂ ਵਿਰੋਧੀ ਦੇਸ਼ ਵਿਰੋਧੀ ਹੋਇਆ। ਨਹੀਂ ਹਾਂ, ਉਹ ਪਤਾ ਕਾਹਤੋਂ ਉਹਨਾਂ ਨੇ ਕੀਤਾ? ਉਹਨਾਂ ਨੇ ਜਦੋਂ ਸੰਘਰਸ਼ ਚੱਲ ਰਿਹਾ ਸੀ ਉੱਥੇ ਉਹਨਾਂ ਨੇ ਪੂਰੀਆਂ ਵੀਡੀਓ ਪਾਈਆਂ, ਉਹਨਾਂ ਨਾਲ ਇਹ ਖਹਿਬਾਜ਼ੀ ਕੀਤੀ ਗਈ ਆ। ਤੁਸੀਂ ਦੱਸੋ ਜੇ ਨਹੀਂ ਹੋਈ ਤਾਂ।
ਨਹੀਂ, ਇਹ ਪਤਾ ਕੀ ਹੈ ਜੀ, ਕੌਂਸਟੀਟਿਊਸ਼ਨ ਦੇ ਅਕੋਰਡਿੰਗ, ਆਪਣੇ ਭਾਰਤ ਦੇ ਸੰਵਿਧਾਨ ਦੇ ਅਕੋਰਡਿੰਗ ਨਾ ਕਈ ਸੰਧੀਆਂ ਹੋਈਆਂ ਹੁੰਦੀਆਂ, ਟ੍ਰੀਟੀ ਸਾਈਨ ਹੋਈਆਂ ਹੁੰਦੀਆਂ।
ਇਹ ਚੀਜ਼ਾਂ ਹੁਣ ਅਕੋਰਡਿੰਗ ਟੂ ਲਾਅ ਆਪਾਂ ਜੇ ਗੱਲ ਕਰਕੇ ਦੇਖੀਏ, ਜੋ ਟ੍ਰੀਟੀ ਸਾਈਨ ਹੋ ਗਈ ਨਾ, ਉਹ ਭਾਵੇਂ 100 ਸਾਲ ਪਹਿਲਾਂ ਦੀ ਸਾਈਨ ਹੋ ਗਈ ਹੋਵੇ, ਜਿੱਦਾਂ ਸਾਈਨ ਹੋ ਗਈ।
ਉਹ ਵੀਰੇ ਸਾਨੂੰ ਵੀ ਪਤਾ ਪਾਲਿਸੀਆਂ ਦੇ ਤੂੰ ਗਾਂ ਵਾਲੇ ਸਵਾਲ ਪੁੱਛ।
ਚਲੋ
ਨਹੀਂ ਨਹੀਂ
ਇੱਕ
ਗਾਂਹ ਵਾਲੇ ਸਵਾਲ।
ਨਹੀਂ, ਪਹਿਲਾਂ ਇਹਨੂੰ ਇੱਕ ਨੂੰ ਨਿਬੇੜਨਾ।
ਇੱਕ ਤੇ ਮੈਂ
ਹਾਂ, ਤੁਸੀਂ ਦੇ ਲਓ।
ਹਾਂ, ਉਹ ਉਹਨਾਂ ਦੀਆਂ ਟ੍ਰੀਟੀਆਂ ਸਾਈਨ ਹੋਈਆਂ ਹੁੰਦੀਆਂ। ਹੁਣ ਉਹਨਾਂ ਦੇ ਜਿੱਦਾਂ ਉਹ ਬਣੇ ਹੁੰਦੇ ਆ ਨਾ ਜੀ, ਉਹਨਾਂ ਨੂੰ ਜਲਦੀ ਚੇਂਜ ਨਹੀਂ ਕੀਤਾ ਜਾ ਸਕਦਾ। ਇਹ ਤਾਂ ਉਹ ਚੀਨ ਵਾਲੀਆਂ ਜਿਹੜੀਆਂ ਗੱਲਾਂ ਕਰਦੇ, ਉਹ ਉੱਥੋਂ ਬਣਦੇ ਆ।
ਇੱਕ ਮਿੰਟ, ਪਾਲਿਸੀ ਆਪਾਂ ਮੰਨਦੇ ਆ, ਇੱਕ ਮੰਨਦੇ। ਜਦੋਂ ਕਾਂਗਰਸ ਸਰਕਾਰ ਸੀ ਉਦੋਂ 500 ਨੂੰ ਸਿਲੰਡਰ ਸੀਗਾ, ਠੀਕ ਹੈ। ਜੇ 10 ਰੁਪਏ ਵਧਾਉਂਦੇ ਸੀ, ਇਹੀ ਭਾਜਪਾ ਉੱਥੇ ਦੰਗੇ ਕਰਦੀ ਜਾਂ ਮੰਨ ਲਾ ਹੜਤਾਲਾਂ ਕਰਦੀ ਵੀ ਇਹਨਾਂ ਨੇ ਐਂ ਵਧਾਤਾ ਜਾਓ। ਹੁਣ ਤੂੰ ਦੇ ਲੈ ਸਿਲੰਡਰ ਕੀ ਰੇਟ ਹੋ ਗਿਆ, ਹੋ ਗਿਆ ਨਾ?
ਨਹੀਂ ਸਿਲੰਡਰ, ਪੁੱਛੋ ਪੁੱਛੋ।
ਇੱਕ ਮਿੰਟ, ਮੈਂ ਵੀ ਤੈਨੂੰ ਦੱਸਦਾ ਵੀਰੇ, ਜਿਹੜੇ ਰੋਡ ਬੰਦ ਆ ਆਪਣੇ, ਇਹਦਾ ਮਤਲਬ ਇਹ ਨਹੀਂ ਜੇ ਅਕਾਲੀ ਸਰਕਾਰ ਉੱਠ ਗਈ ਤਾਂ ਭਗਵੰਤ ਮਾਨ ਨੇ ਇਹਨਾਂ ਨੂੰ ਬੰਦ ਕਰ ਦੂ। ਇਹ ਤਾਂ ਪਾਲਿਸੀ ਤਾਂ ਚੱਲੀ ਜਾਣੀਆਂ, ਇਹਨਾਂ ਨੂੰ ਕੋਈ ਸਰਕਾਰ ਨਹੀਂ।
ਵੀਰੇ।
ਪਰ ਇਹ ਜਿਹੜੀ ਸਰਕਾਰ ਕਹਿੰਦੀ ਇਹ ਕਾਰਪੋਰੇਟ ਘਰਾਣਿਆਂ ਦੀ ਆ ਸਰਕਾਰ, ਕਾਂਗਰਸ ਫਲਾਨਿਆਂ ਦੀ ਆ, ਇਹ ਕਾਰਪੋਰੇਟ ਤੋਂ ਘੱਟ ਆ ਕੁਛ। ਇਹ ਕਾਰਪੋਰੇਟ ਦੇ ਭਾਜਪਾ ਕਾਰਪੋਰੇਟ ਦੇ ਕਰਕੇ ਕਾਲੇ ਕਾਨੂੰਨ ਤਿੰਨ ਲਿਆਈ ਸੀ, ਜੋ ਤਿੰਨ ਕਾਨੂੰਨ 1.5 ਸਾਲ ਸਾਨੂੰ ਬਹਿ ਕੇ ਵਾਪਸ ਕਰਨੇ ਪਏ, ਉਹ ਕਾਹਦੇ ਹੋਏ ਤੇ ਕਾਹਦੇ ਨਹੀਂ। 750 ਕਿਸਾਨ ਸ਼ਹੀਦ ਹੋ ਗਿਆ।
ਹੁਣ
ਨਹੀਂ, ਇੱਕ ਮਿੰਟ, ਇੱਕ ਮਿੰਟ।
ਤੂੰ ਨਹੀਂ, ਗਲਤੀ ਨੂੰ ਗਲਤੀ ਕਹੋ, ਜੇ ਤੁਹਾਡੇ ਵਾਲ 'ਚ ਗਲਤੀ ਉਹਨੂੰ ਗਲਤੀ ਕਹੋ, ਜੇ ਸਾਡੇ 'ਚ ਗਲਤੀ ਗਲਤੀ ਮੰਨਾਂਗੇ।
ਹਾਂ, ਮੈਂ ਮੰਨਦਾ, ਇੱਕ ਮਿੰਟ, ਇੱਕ ਮਿੰਟ।
ਇਹ ਨਹੀਂ ਜਦ ਜਦਾਈ ਕੋਈ ਨਹੀਂ ਤੁਹਾਡੇ ਨਾਲ ਵੀ ਇੱਥੋਂ ਤੁਹਾਨੂੰ ਜੇ ਤੁਸੀਂ ਕਹੋ ਵੀ ਸਾਡੀ
ਜੋ ਨਹੀਂ ਨਹੀਂ, ਜਦ ਜਦਾਈ ਨਹੀਂ, ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਸੁਣੋ,
ਇੱਕ
ਸਰਕਾਰ ਤੇ ਗਲਤੀ ਕਹਿ ਸਵਾਲ ਕਰੋ ਤੁਸੀਂ।
ਸੁਣੋ, ਗੱਲ ਤਾਂ ਸੁਣੋ, ਗੱਲ ਤਾਂ ਸੁਣੋ, ਸਵਾਲ। ਹੁਣ ਵੇਖੋ, ਦੇਖੋ, ਇੱਕ ਮਿੰਟ।
ਹਾਂ ਵੀ ਅਸੀਂ ਇਹ ਨਹੀਂ ਜੋ ਛੋਟੋ ਸਵਾਲ ਅਸੀਂ ਤੁਹਾਨੂੰ ਐਵੇਂ ਕਹੀ ਜਾ ਕੇ ਵੀ ਤੁਹਾਡੇ ਨਾਲ ਉਹ ਨਹੀਂ।
ਬਿੱਲ ਪਾਸ ਹੋਏ ਸੀਗੇ, ਉਹ ਉਹਨਾਂ ਨੇ ਕਿਸਾਨਾਂ ਦੇ ਫਾਇਦੇ ਦੇ ਲਈ ਪਾਸ ਕੀਤੇ ਸੀ। ਉਹ ਚਲੋ ਵੀ ਸਰਕਾਰ ਦੀ ਇੱਕ ਮਿੰਟ, ਮੈਨੂੰ ਜਵਾਬ ਦੇ ਦਿਓ।
ਨਹੀਂ,
ਸਰਕਾਰ ਦੀ ਨਾਕਾਮੀ ਰਹੀ ਜਾਂ ਸਾਡੇ ਵਰਕਰਾਂ ਦੀ ਨਾਕਾਮੀ ਰਹੀ ਕਿ ਅਸੀਂ ਆ ਕੇ ਸਮਝਾ ਨਹੀਂ ਸਕੇ ਕਿ ਉਹ ਹੈ ਕੀ ਹੈ ਕੀ ਨਹੀਂ, ਕਾਨੂੰਨ ਸਹੀ ਸੀ ਜਾਂ ਗਲਤ ਸੀ, ਠੀਕ ਆ।
ਹਾਂ, ਇਹ ਸਹੀ ਸੀ, ਕਾਨੂੰਨ ਸਹੀ ਸੀ, ਤੁਹਾਡੇ ਦੀ ਗਲਤੀ ਰਹਿ ਗਈ ਜਿਹਨੂੰ ਸਮਝਾ ਨਹੀਂ ਸਕੇ।
ਹਾਂ, ਠੀਕ ਹੈ।
ਹਾਂ,
ਇਹ ਇੱਕ ਮਿੰਟ ਸੁਣ ਲਓ ਜੀ, ਸੁਣ ਲਓ।
ਉਹ ਇੱਕ ਮਿੰਟ ਸੁਣ ਤਾਂ ਲੈ।
ਹੁਣ ਜੇ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਸਾਡੇ ਕਿਸਾਨਾਂ ਨੂੰ, ਕਿਸਾਨ ਭਰਾਵਾਂ ਨੂੰ, ਅਸੀਂ ਵੀ ਖੇਤੀਬਾੜੀ ਨਾਲ ਹੀ ਸੰਬੰਧਿਤ ਹਾਂ, ਜੇ ਸਾਨੂੰ ਲੱਗਾ ਕਿ ਸਾਡੇ ਲਈ ਉਹ ਬਿੱਲ ਨਹੀਂ ਠੀਕ ਹੈਗੇ, ਆਪਾਂ ਉੱਥੇ ਸੰਘਰਸ਼ ਕੀਤਾ, ਮਜ਼ਦੂਰ ਗਏ, ਅਸੀਂ ਵੀ ਗਏ, ਦਿੱਲੀ ਬੈਠਾ ਰਿਹਾ, ਮੈਂ ਵੀ ਗਿਆ,
ਇਹੀ ਬੋਲਦੀ ਕਹਿੰਦਾ ਨਹੀਂ
ਦਿੱਲੀ ਸਾਲ ਬੈਠੇ ਰਹੇ ਨੇ।
ਕਮਲਜੀਤ ਬਰਾੜ ਨਾਲ ਮੈਂ ਗਿਆ ਸੀ, ਦਰਸ਼ਨ ਦੇ ਮੁੰਡੇ ਨਾਲ, ਠੀਕ ਹੈ, ਅਸੀਂ ਬੈਠੇ ਰਹੇ ਹਾਂ ਉੱਥੇ ਦਿੱਲੀ ਦੇ ਵਿੱਚ। ਆਪਾਂ ਸਾਰੇ ਲੋਕਾਂ ਨੇ ਜਾ ਕੇ ਸੰਘਰਸ਼ ਕੀਤਾ ਕਿਉਂਕਿ ਆਪਾਂ ਨੂੰ ਵਧੀਆ ਨਹੀਂ ਲੱਗੇ। ਹੁਣ ਜੇ ਉਹ ਪਾਸ ਹੁੰਦੇ ਤਾਂ ਚਲੋ ਉਹ ਤਾਂ ਪਾਸ ਹੋਣ ਦੀ ਅੱਗੇ ਦੀ ਗੱਲ ਸੀਗੀ। ਉਹਨਾਂ ਨੂੰ ਜੇ ਲੱਗਿਆ ਵੀ ਹਾਂ ਠੀਕ ਹੈ ਯਾਰ, ਇਹਨਾਂ ਨੂੰ ਨਹੀਂ ਪਸੰਦ ਆਏ ਤੇ ਆਪਾਂ ਵਾਪਸ ਲੈ ਲੈਂਦੇ, ਉਹਨਾਂ ਨੇ ਵਾਪਸ ਵੀ ਲਏ, ਬਕਾਇਦਾ ਮਾਫੀ ਵੀ ਮੰਗੀ।
ਨਹੀਂ, ਤੂੰ
ਪ੍ਰਧਾਨ ਮੰਤਰੀ ਹੋ ਕੇ ਮਾਫੀ ਮੰਗਣਾ ਬਹੁਤ ਵੱਡੀ ਗੱਲ ਹੈ।
ਨਹੀਂ, ਪ੍ਰਧਾਨ ਮੰਤਰੀ ਲੋਕਾਂ ਦਾ ਚੁਣਿਆ ਵਾ ਨੁਮਾਇੰਦਾ ਵਾ, ਉਹ ਜਵਾਬਦੇਹ ਆ।
ਮੈਂ ਉਹੀ ਗੱਲ ਕਰਦਾ ਜੀ।
ਇਹ ਸਾਡਾ ਦੇਸ਼ ਆ, ਜਵਾਬਦੇਹ ਆ।
ਹਾਂ ਹਾਂ,
ਅੱਜ ਜਵਾਬਦੇਹ ਕਰਕੇ ਹੀ ਤੁਹਾਨੂੰ ਸਵਾਲ ਪੁੱਛ ਰਹੇ ਆ, ਪਰ ਜੇ ਕੱਲ ਨੂੰ ਤੁਹਾਡੀ ਸਰਕਾਰ ਆ ਗਈ, ਮੈਨੂੰ ਨਹੀਂ ਲੱਗਦਾ ਸੀ ਇਦਾਂ ਸਵਾਲ
ਬਿਲਕੁਲ ਜੀ,
ਸਵਾਲ ਕਾਹਦੇ
ਪੁੱਛਾਂਗੇ।
ਨਾ ਨਾ ਜੀ।
ਪੁੱਛਣੇ ਆ?
ਇੱਕ ਮਿੰਟ, ਤੁਸੀਂ ਕਹਿੰਦੇ ਆ ਬਈ ਇਹ ਆਪਣਾ ਸਮਝਾ ਨਹੀਂ ਸਕੇ, ਤੁਸੀਂ ਦੱਸੋ ਵੀ ਇਹ ਕਾਨੂੰਨ ਸਹੀ ਸੀਗੇ
ਦੇਖੋ, ਮੈਂ ਜ਼ਿਆਦਾ ਤਾਂ ਇਹਨਾਂ ਕਾਨੂੰਨਾਂ ਬਾਰੇ ਜਾਣਦਾ ਨਹੀਂ ਹੈ, ਪਰ ਮੈਂ ਤੁਹਾਨੂੰ
ਲੱਗੇ ਹਨਾ, ਉਹਦੇ ਤੇ ਕੀ ਸਟੈਂਡ ਲਿਆ ਵਾ? ਕੱਲ ਉਹਨੇ ਕੁੜੀ ਨੇ ਸਾਕਸ਼ੀ ਆ ਜਿਹੜੀ ਓਲੰਪਿਕ ਜੇਤੂ ਆ, ਕੱਲ ਉਸ ਕੁੜੀ ਨੇ ਆਪਦਾ ਜਿਹੜਾ ਸੀਗਾ ਉਹ ਤਿਆਗਤਾ ਬਈ ਮੈਂ ਖੇਡ ਕੈਰੀਅਰ ਇਦੋਂ ਤਿਆਗ ਦੀ ਖਤਮ ਕਰਤੀ। ਇਹ ਕਿਉਂ ਹੋ ਰਿਹਾ ਵਾ? ਜੇ ਬ੍ਰਿਜ ਭੂਸ਼ਣ ਕਿਹੜਾ ਆਪਣਾ ਉਹਦਾ ਕਹਿੰਦਾ ਬਹੁਤ ਵੱਡਾ ਵਾ, ਉਹਦੇ ਤੇ ਕਾਹਤੋਂ ਨਹੀਂ ਕਾਰਵਾਈ? ਜਦੋਂ ਜਿਹੜੇ ਵੱਡੇ ਸਰਮਾਏਦਾਰ ਜਾਂ ਵੱਡੇ ਰਾਜਨੀਤਿਕ ਸੱਤਾਵਾਨ ਆ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਸਾਡੀਆਂ ਕੁੜੀਆਂ, ਸਾਡੀਆਂ ਧੀਆਂ ਵਾ। ਇੱਕ ਪਾਸੇ ਅਸੀਂ ਕਹਿੰਦੇ ਹਾਂ ਅਸੀਂ ਜਿਹੜੇ ਆ ਉਹ ਆਪਣਾ ਸਿੱਖ ਵਿਰੋਧੀ ਨਹੀਂ ਹਨਾ। ਦੂਜੇ ਪਾਸੇ ਜਿਹੜੇ ਸਾਡੇ ਸਿੱਖ ਸੀਗੇ, ਉਹਨਾਂ ਨੇ ਕੁੜੀਆਂ ਕਿੱਥੋਂ ਛੜਾ ਛੜਾ ਲਿਆਂਦੀਆਂ ਵਾ, ਪਰ ਜੇ ਅੱਜ ਉਹਦੇ ਤੇ ਕਾਹਤੋਂ ਨਹੀਂ ਇਹ ਬੀਜੇਪੀ ਦੇਖ ਰਹੀ?
ਬਿਲਕੁਲ।
ਉਹ ਬੈਲਕ ਰਹੀਆਂ ਵਾ, ਉਹ ਆਪਦਾ ਏਡੇ ਏਡੇ ਉਹਨਾਂ ਦੀ ਕਿੰਨੀ ਮਿਹਨਤ ਹੋਊਗੀ, ਕਿੰਨੇ ਸਾਲਾਂ ਦੀ ਉਹਨਾਂ ਦੀ ਮਿਹਨਤ ਤੇ ਲੱਗਣ ਦੇ ਨਾਲ ਉਹ ਉੱਪਰ ਗਏ ਆ।
ਇਹਨਾਂ ਚੀਜ਼ਾਂ ਦੇ ਪਿੱਛੇ ਨਾ ਪੋਲੀਟੀਕਲ ਏਜੰਡੇ ਹੁੰਦੇ ਆ। ਹੁਣ ਜੇ ਆਪਾਂ ਇਸ ਚੀਜ਼ ਦੇ ਮੱਦੇਨਜ਼ਰ ਦੇਖੀਏ, ਬ੍ਰਿਜ ਭੂਸ਼ਣ ਦੀ ਸਟੇਟਮੈਂਟ ਕੁਛ ਹੋਰ ਹੋਣੀ ਹੈ, ਕੁੜੀਆਂ ਦੀ ਸਟੇਟਮੈਂਟ ਕੁਛ ਹੋਰ ਹੈ। ਹੁਣ ਆਪਾਂ ਨੂੰ ਕੀ ਪਤਾ ਵੀ ਕੁੜੀਆਂ ਦੇ ਬੈਕਗਰਾਉਂਡ ਦੇ ਵਿੱਚ ਕੌਣ ਹੈ, ਬ੍ਰਿਜ ਭੂਸ਼ਣ ਦੇ ਬੈਕਗਰਾਉਂਡ ਦੇ ਵਿੱਚ ਕੌਣ ਹੈ। ਇਹਦੀ ਟਿੱਪਣੀ ਤਾਂ ਹੁਣ ਉਹੀ ਕਰ ਸਕਦੇ ਆ, ਆਪਾਂ ਇਹਦੇ ਤੇ ਐਵੇਂ ਜਿੱਦੀ ਜਾਈਏ।
ਮੈਂ ਐਂ ਕਹਿੰਦਾ, ਨਹੀਂ ਨਹੀਂ, ਕੁੜੀਆਂ ਦੇ ਕੋਈ ਮਗਰ ਆ ਹਨਾ, ਜਾਂ ਉਹਦੀ ਸੰਤੁਸ਼ਟੀ ਨਾਲ ਜਾਂਚ ਹੋਣੀ ਚਾਹੀਦੀ ਹੈ। ਜੇ ਉਹ ਦੋਸ਼ੀ ਆ ਤਾਂ ਉਹਨੂੰ ਅੰਦਰ ਕੀਤਾ ਜਾਣਾ ਚਾਹੀਦਾ।
ਹਾਂ, ਜਾਂਚ ਹੋਣੀ ਚਾਹੀਦੀ ਹੈ, ਇਹ ਤਾਂ ਕੋਈ ਚੱਕਰ ਨਹੀਂ ਹੈ, ਜਾਂਚ ਲੱਗੀ ਪਈ ਹੈ।
ਉਹ ਕੀਤਾ ਹੋਣਾ ਚਾਹੀਦਾ ਜਾਂ
ਹਾਂ,
ਉਹ ਚੱਲੀ ਜਾਂਦੀ ਹੈ ਜੀ, ਚੱਲੀ ਜਾਂਦੀ ਹੈ।
ਉਦੋਂ ਬਾਅਦ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਸਾਡੀ ਪ੍ਰਧਾਨਗੀ ਕੱਢੀ ਗਈ ਹੈ, ਸਾਡੀ ਤੇ ਹਰਿਆਣੇ ਦੀ, ਜਦ ਕਿ ਸਾਡਾ 52% ਉਹਦੇ ਵਿੱਚ ਹਿੱਸਾ ਵਾ ਭਾਖੜਾ ਡੈਮ ਦੇ ਵਿੱਚ। ਉਹ ਦੱਸੋ ਉਹ ਕਿਸ ਚੀਜ਼ ਤੇ? ਹੁਣ ਜਿੰਨੀ ਉੱਥੇ ਫੋਰਸ ਲਾਈ ਆ ਹਨਾ, ਉਹ ਕੇਂਦਰ ਅਧੀਨ ਆ। ਭਾਖੜਾ ਡੈਮ ਵੀ ਸਾਰਾ ਉਹਨਾਂ ਕੇਂਦਰ ਨੇ ਅਧੀਨ ਕਰ ਲਿਆ, ਪਰ ਜਿਹੜਾ ਉਹਨਾਂ ਨੂੰ ਜਿੰਨੀ ਵੀ ਤਨਖਾਹ ਜਾਂਦੀ ਆ ਉਹ ਪੰਜਾਬ ਸਰਕਾਰ ਦੇ ਰਹੀ ਆ। ਫਿਰ ਇਹ ਵੀ ਧੱਕਾ ਹੋ ਰਿਹਾ ਵਾ, ਪੰਜਾਬ ਦੇ ਪਾਣੀਆਂ ਤੇ ਧੱਕਾ ਹੋ ਰਿਹਾ। ਇੱਕ ਮਿੰਟ, ਹੁਣ ਉਹ ਆਪਣਾ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਨਹਿਰ ਕੱਢ ਰਹੇ, ਤੁਹਾਡੇ ਧਿਆਨ 'ਚ ਹੋਊਗਾ ਮੈਨੂੰ ਲੱਗਦਾ, ਕੱਢ ਰਹੇ ਆ ਨਾ, ਉਹ ਉੱਧਰੋਂ ਆਉਂਦੀ ਹੋਈ ਹਰਿਆਣੇ ਨੂੰ ਦਿੱਤੀ ਜਾਣੀ ਆ। ਪਰ ਜਿਹੜਾ ਰਿਪੇਰੀਅਨ ਸਿਧਾਂਤ ਆ ਉਹਦੇ ਤਹਿਤ ਰਿਕਾਰਡਿੰਗ ਕਾਹਤੋਂ ਨਹੀਂ ਇਹ ਕੀਤਾ ਜਾਂਦਾ ਗਾ? ਕੋਈ ਵੀ ਸਰਕਾਰ ਰਿਪੇਰੀਅਨ ਜੋ ਸਿਧਾਂਤ ਆ ਉਹਨੂੰ ਕੁਚਲ ਨਹੀਂ ਸਕਦੀ, ਪਰ ਅੱਜ ਪੰਜਾਬ ਦੇ ਹੱਕ ਕਾਹਤੋਂ ਖੋਹੇ ਜਾ ਰਹੇ ਆ?
ਹੁਣ ਦੇਖੋ, ਜੋ SYL ਦਾ ਮੁੱਦਾ ਹੈ, ਪੰਜਾਬ ਦੇ ਪਾਣੀ ਨੂੰ ਲੈ ਕੇ ਮੁੱਦਾ ਹੈ, ਕੰਟਰੈਕਟ ਕਿਹਨੇ ਕੀਤੇ? ਕਾਂਗਰਸ ਸਰਕਾਰ ਨੇ। ਪੁਰਾਣੇ ਸਮਿਆਂ ਤੋਂ ਇਹ ਸਾਰਾ ਕਰਦੇ ਆ ਰਹੇ ਆ, ਸਿਰ ਮੱਥੇ ਵੜਿਆ ਜਾਂਦਾ ਕਿਸੇ ਹੋਰ ਸਰਕਾਰ ਲਈ, ਮੌਜੂਦਾ ਸਰਕਾਰ ਲਈ। ਹੁਣ ਦੇਖੋ ਵੀ ਇੱਥੇ ਸਟੈਂਡ ਲੈਣ ਦਾ ਹੱਕ ਕਿਹਦਾ ਬਣਦਾ? ਆਪਣੀ ਪੰਜਾਬ ਸਰਕਾਰ ਦਾ, ਭਗਵੰਤ ਮਾਨ ਸਰਕਾਰ ਦਾ। ਇਹ ਸਟੇਟਮੈਂਟਾਂ ਦੇ ਕੇ ਆ ਰਹੇ ਕਿ ਸਾਡੇ 'ਤੇ ਤਾਂ ਪ੍ਰੈਸ਼ਰ ਪਾ ਰਹੇ ਆ ਆਪੋਜੀਸ਼ਨ ਵਾਲੇ ਕਿ SYL ਨਹੀਂ ਬਣਨੀ ਚਾਹੀਦੀ ਪੰਜਾਬ ਦਾ। ਹੁਣ ਪਾਣੀ ਤਾਂ ਇਹ ਦੇਣ ਨੂੰ ਤਿਆਰ ਆ, ਆਪਾਂ ਉਹਦੇ 'ਚ ਵਿਰੋਧ ਕਰ ਸਕਦੇ ਹਾਂ। ਜਾਖੜ ਸਾਹਿਬ ਨੇ ਬਕਾਇਦਾ ਵਿਰੋਧ ਕੀਤਾ ਜੀ ਇਸ ਚੀਜ਼ ਦਾ। ਪਾਣੀ ਦੇ ਲਈ ਅਸੀਂ ਨਹੀਂ ਹੱਕ 'ਚ ਹੈਗੇ ਕਿ ਪਾਣੀ ਸਾਡਾ ਬਾਹਰ ਜਾਵੇ।
ਹਾਂ,
ਸਾਡੇ ਕੋਲ ਤਾਂ ਆਪਦੇ ਕੋਲੇ ਪਾਣੀ ਹੈ ਨਹੀਂ, ਸਾਡੀ ਖੇਤੀ ਖਤਮ ਹੋ ਜੂ, ਸਾਡੀ ਆਉਣ ਵਾਲੀ ਪੀੜ੍ਹੀ ਖਤਮ ਹੋ ਜੂ ਜੇ ਪਾਣੀ ਬਾਹਰ ਚਲਾ ਗਿਆ। ਅਸੀਂ ਪਾਣੀ ਦੇਣ ਦੇ ਹੱਕ 'ਚ ਨਹੀਂ ਹੈਗੇ, ਸਾਡੀ ਪਾਰਟੀ ਵੀ ਵਿਰੋਧ ਕਰਦੀ ਇਸ ਚੀਜ਼ ਦਾ।
ਨਹੀਂ, ਇਹ ਪਾਣੀ ਦੇਣ ਵਾਲੀ ਤਾਂ ਗੱਲ ਬਾਅਦ ਚ ਹੈ ਨਾ। ਜਿਹੜਾ ਇਹਨਾਂ ਨੇ ਉਹ ਜਿਹੜਾ ਸਿਧਾਂਤਕ ਲਾਅ ਆ ਉਹਨੂੰ ਤੋੜਿਆ ਗਿਆ ਵਾ, ਤੋੜਿਆ ਗਿਆ।
ਤੋੜਿਆ ਗਿਆ। ਉਹ ਤੁਸੀਂ ਖਾਓਗੇ ਫੇਰ ਹੀ ਉੱਥੇ।
ਜਦੋਂ ਆਪਾਂ ਹੁਣ ਉੱਥੋਂ ਨਹਿਰ ਕੱਢ ਲਿਆਏ ਆ, ਇੱਕ ਅਸੀਂ ਨਹੀਂ ਕਹਿੰਦੇ ਵੀ ਹਰਿਆਣੇ ਨੂੰ ਪਾਣੀ ਨਾ ਦਿੱਤਾ ਜਾਵੇ, ਅਸੀਂ ਪੰਜਾਬ ਕਹਿੰਦਾ ਹਰਿਆਣੇ ਨੂੰ ਪਾਣੀ ਦਿੱਤਾ ਜਾਵੇ, ਪਰ ਸਾਡਾ ਪਾਣੀ ਪੂਰਾ ਕਰਕੇ ਜਦੋਂ ਸਾਡੇ ਜੋ ਅਸੀਂ ਉੱਧਰੋਂ ਕੋਲਾ ਵਗੈਰਾ ਹੋਰ ਚੀਜ਼ਾਂ ਲੈਂਦੇ ਹਾਂ, ਸਾਰੀਆਂ ਲੈਂਦੇ ਹਾਂ, ਅਸੀਂ ਪੇ ਕਰਦੇ ਹਾਂ, ਦੂਜੀਆਂ ਸਟੇਟਾਂ ਵੀ ਸਾਨੂੰ ਪੇ ਕਰਦੇ ਆ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਹਦੇ ਤੇ ਵੀ ਤੁਹਾਨੂੰ ਉਹਦੇ ਤੇ ਉਹਨਾਂ ਕੋਲੇ ਗੱਲ ਰੱਖਣੀ ਚਾਹੀਦੀ ਆ ਵੀ ਪੰਜਾਬ ਦਾ 52% ਹਿੱਸਾ ਵਾ ਤੇ ਉਹਦੇ 38% ਹਰਿਆਣੇ ਦਾ ਵਾ।
ਰੱਖਾਂਗੇ, ਰੱਖਾਂਗੇ, ਬਿਲਕੁਲ ਠੀਕ।
ਹਾਂ।
ਅਸੀਂ ਜਿਹੜੀਆਂ ਵੀ ਤੁਸੀਂ ਗੱਲਾਂ ਰੱਖ ਰਹੇ ਨਾ, ਇਹ ਸਾਡੇ ਧਿਆਨ 'ਚ ਆ ਗਿਆ। ਅਸੀਂ ਜਦੋਂ ਸਾਡੀਆਂ ਮੀਟਿੰਗਾਂ ਹੋਣਗੀਆਂ ਨਾ ਮਿਨਿਸਟਰਾਂ ਦੇ ਨਾਲ, ਇਹ ਸਾਰੀਆਂ ਗੱਲਾਂ ਨਾ ਰੱਖੀਆਂ ਜਾਣ।
ਇੱਕ ਪੰਜਾਬ ਦੇ ਵਿੱਚ ਭਲਾ ਪੰਜਾਬ ਸਰਕਾਰ ਕਰ ਰਹੀ ਆ ਜਾਂ ਕੇਂਦਰ ਤੋਂ ਫਾਤਮਾ ਆ ਰਿਹਾ ਵਾ, ਮਜ਼ਦੂਰਾਂ ਦੀ ਦਿਹਾੜੀ ਸੀ ਜੋ ਆਪਣੇ ਇਹ ਸਨਅਤੀ ਮਜ਼ਦੂਰ ਆ ਕਾਰਖਾਨਿਆਂ ਵਿੱਚ ਕੰਮ ਕਰਦੇ ਆ, ਉਹਨਾਂ ਦੀ ਦਿਹਾੜੀ 8 ਘੰਟੇ ਸੀਗੀ, ਹੁਣ ਉਹ 12 ਘੰਟੇ ਕਰੀ ਜਾ ਰਹੀ ਆ।
ਪੰਜਾਬ ਸਰਕਾਰ
ਹਾਂ, ਪੰਜਾਬ ਸਰਕਾਰ ਕਰ ਰਹੀ ਆ, ਇਹਦੇ ਤੇ ਕੇਂਦਰ ਸਰਕਾਰ ਸਟੈਂਡ ਲਵੇ।
ਕੇਂਦਰ ਸਰਕਾਰ, ਦੇਖੋ ਜੀ, ਗੱਲ ਇਸ ਤਰ੍ਹਾਂ ਹੈ, ਜਦੋਂ ਓਪੋਜੀਸ਼ਨ 'ਚ ਹੋਵੇ ਨਾ ਪਾਰਟੀ, ਓਪੋਜੀਸ਼ਨ ਦੀ ਪਾਰਟੀ ਆਪਦੀ ਗੱਲ ਕਹਿ ਸਕਦੀ, ਉਹਦੇ ਤੋਂ ਮਨਵਾ ਨਹੀਂ ਸਕਦੀ ਕੋਈ ਵੀ ਪਾਰਟੀ ਹੋਵੇ, ਭਾਵੇਂ ਸੈਂਟਰ, ਆਪਣੀ ਆਪਣੀ ਸਟੇਟ ਦੀ ਪਾਵਰ ਹੁੰਦੀ ਹੈ।
ਨਹੀਂ, ਜਦੋਂ ਆਪਾਂ ਹੁਣ
ਇੱਕ ਮਿੰਟ ਜੀ, ਗਵਰਨਰ ਹੁਣ ਦੇਖੋ, ਗਵਰਨਰ ਦੇ ਨਾਲ ਇਹਦਾ ਪੇਚਾ ਪਿਆ ਰਹਿੰਦਾ, ਗਵਰਨਰ ਕੁਛ ਹੋਰ ਕਹਿੰਦਾ, ਭਗਵੰਤ ਮਾਨ ਕੁਛ ਹੋਰ ਕਹਿੰਦਾ। ਇਹ ਪੰਜਾਬ ਦੇ ਮੌਜੂਦਾ ਹਾਲਾਤ ਹੀ ਇੱਦਾਂ ਦੇ ਬਣ ਗਏ ਆ ਕਿ ਆਪਾਂ ਸਰਕਾਰਾਂ ਦੇ ਨੀਚੇ ਲੱਗ ਚੁੱਕੇ ਹਾਂ। ਇਸ ਕਰਕੇ ਆਪਾਂ ਹੁਣ ਤੁਹਾਨੂੰ ਮੇਰੇ ਨਾਲ ਗੱਲ ਕਰਕੇ ਕੋਈ ਇੱਦਾਂ ਦਾ ਲੱਗਿਆ ਕਿ ਮੈਂ ਪੰਜਾਬ ਵਿਰੋਧੀ ਹਾਂ? ਜਿੰਨੀ ਗੱਲ ਕੀਤੀ ਮੈਂ ਨਹੀਂ, ਗੱਲ ਸੁਣੋ ਜੀ ਇੱਕ ਮਿੰਟ।
ਅਸੀਂ ਤੁਹਾਨੂੰ ਨਹੀਂ ਕਹਿੰਦੇ, ਅਸੀਂ ਤੁਸੀਂ ਕਾਰਕੁਨ ਆ ਉਹਨਾਂ ਦੇ, ਅਸੀਂ ਤੁਹਾਡੇ ਕੋਲੇ ਗੱਲ ਪਹੁੰਚਾਉਣੀ ਆ, ਪਰ ਅਸੀਂ ਕਹਿੰਦੇ ਆ BJP ਉਹਦੇ ਕੋਲੋਂ ਸਿੱਖ ਵਿਰੋਧੀ ਤੇ ਦੇਸ਼ ਵਿਰੋਧੀ ਆ।
ਹਾਂ, ਨਹੀਂ, ਸਿੱਖ ਵਿਰੋਧੀ ਤਾਂ ਹੈ ਹੀ ਨਹੀਂ ਹੈ ਜੀ। ਹੁਣ ਦੇਖੋ,
ਨਹੀਂ, ਬਿਲਕੁਲ ਹੈਗੇ, ਫਿਰ ਹਲਵਾਰੇ ਉਹਨਾਂ ਨੂੰ ਬਾਹਰ ਕਾਹਤੋਂ ਨਹੀਂ ਕੀਤਾ ਜਾ ਰਿਹਾ?
ਚਲੋ ਆਹ ਤਾਂ ਗੱਲ ਤੁਸੀਂ ਪਹਿਲਾਂ ਵੀ ਕਰ
ਹਵਾਰੇ ਹੋਣਿਆਂ ਦੀ ਗੱਲ ਆ ਗਈ।
ਹਾਂ, ਨਹੀਂ, ਮੈਂ ਉਹ ਉਹਨਾਂ ਨੂੰ ਵੀਰ ਨੂੰ
ਚੁੱਕੇ ਆ, ਆਹ ਤਾਂ ਤੁਸੀਂ ਪਹਿਲਾਂ ਵੀ ਕਰ ਹਾਂਜੀ ਹਾਂਜੀ,
ਨਹੀਂ, ਮੈਂ ਦੱਸਦਾ
ਰਿਹਾ ਵਾਂ ਆਪਾਂ ਨੂੰ।
ਚਲੋ ਬਾਰ ਬਾਰ ਚਲੋ
ਇੱਕ ਮਿੰਟ।
ਮੈਂ ਕਹਿੰਦਾ ਅਸੀਂ ਸਾਡੀ ਕਿਸਾਨ ਜਥੇਬੰਦੀ ਆ, ਅਸੀਂ ਕਾਂਗਰਸ ਦੇ ਨੇੜੇ ਨਹੀਂ, ਹਨਾ, ਅਸੀਂ ਆਮ ਆਦਮੀ ਪਾਰਟੀ ਦੇ, ਅਸੀਂ ਅਕਾਲੀਆਂ ਦੇ ਨੇੜੇ ਨਹੀਂ।
ਰਿਪੀਟ। ਹਾਂ
ਬਾਦਲ ਸਾਹਿਬ ਦੀਆਂ ਰੈਲੀਆਂ ਕਿਹਨੇ ਰੋਕੀਆਂ? ਸਾਡੀ ਕਿਰਤੀ ਕਿਸਾਨ ਯੂਨੀਅਨ ਨੇ ਜਾ ਕੇ ਉੱਥੇ ਕਿੱਡਾ ਪ੍ਰਦਰਸ਼ਨ ਕੀਤਾ, ਸਾਡੇ ਤੇ ਉਹਦੇ ਅਟੈਕ ਵੀ ਹੋਏ ਆ, ਹਨਾ। ਅਸੀਂ ਕਿਸੇ ਸਰਕਾਰ ਦੇ ਨੁਮਾਇੰਦੇ ਨਹੀਂ, ਅਸੀਂ ਲੋਕਾਂ ਦੀ ਆਵਾਜ਼ ਆ, ਸਾਡੇ ਲੋਕਾਂ ਦੀ ਆ। ਇਹਨਾਂ ਨੂੰ ਘਰ ਘਰ ਨੌਕਰੀ ਦਿੱਤੀ ਜਾਵੇ। ਕਿਉਂ ਲਾਈਨਾਂ ਦੇ ਵਿੱਚ ਖੜਾ ਕੇ ਇਹਨਾਂ ਨੂੰ ਕਤਾਰ ਕੁਸ਼ੀ ਹੋ ਰਹੀ ਹੈ? ਥੋੜ੍ਹਾ ਥੋੜ੍ਹੇ ਆਟੇ ਦੇ ਖਾਤਰ ਆਪਾਂ ਇਹਨਾਂ ਨੂੰ ਲਾਈਨਾਂ ਦੇ ਵਿੱਚ ਲਵਾ ਰਹੇ ਹਾਂ। ਮੈਂ ਕਹਿੰਦਾ ਇਹਨਾਂ ਨੂੰ ਘਰ ਘਰ ਦਿੱਤੀ ਜਾਵੇ ਨੌਕਰੀ। ਫਿਰ ਇਹਨਾਂ ਦੇ ਕਿੰਨੇ ਆਪਣੇ ਆਹ ਬਣਦੇ ਆ, ਜੋ ਜ਼ਮੀਨੀ ਤੌਰ ਦੇ ਉੱਤੇ ਤੁਸੀਂ ਦੇਖ ਲਓ, ਪਿੰਡਾਂ 'ਚ ਪੰਚਾਇਤੀ ਪੈਲੀ ਉਹਨਾਂ 'ਚ ਇਹਨਾਂ ਦਾ ਹਿੱਸਾ ਬਣਦਾ, ਪਲਾਟ 5 ਮੰਡਲੇ ਦੇ ਇਹਨਾਂ ਨੂੰ ਦੇਣੇ ਚਾਹੀਦੇ ਆ।
ਬਿਲਕੁਲ।
ਇਹਨਾਂ ਦੇ ਜੋ ਇਹਨਾਂ ਦਾ ਆਪਣਾ ਹੈਲਥ ਸਿਸਟਮ ਆ, ਉਹਦੇ ਵਿੱਚ ਇਹਨਾਂ ਨੂੰ ਫ੍ਰੀ ਦਵਾਈਆਂ ਵਗੈਰਾ ਦੇਣੀਆਂ ਚਾਹੀਦੀਆਂ ਇਹਨਾਂ ਚੀਜ਼ਾਂ ਦੇ।
ਚਲੋ ਜਿਵੇਂ 5 ਲੱਖ ਦੇ ਕਾਰਡ ਬਣਦੇ ਨੇ, ਉਹ ਫ੍ਰੀ ਬਣ ਰਹੇ ਨੇ।
ਹਾਂ ਹਾਂ,
ਅਸੀਂ ਤਾਂ ਉਹੀ ਗੱਲ ਕਰਦੇ ਹਾਂ, 5 ਲੱਖ ਵਾਲਾ ਜਿਹੜਾ ਕਾਰਡ ਹੈ ਬਣਵਾ ਦਿੰਦੇ ਆ, ਇਹਨਾਂ ਦੇ ਕਿੰਨੇ ਬਣੂਗਾ?
ਦੇਖੋ ਇੱਕ ਮੋਦੀ, ਹਾਂਜੀ, ਨਹੀਂ ਉਹ ਨਹੀਂ ਕਰ, ਇੱਕ BJP ਸਰਕਾਰ ਨੇ ਜਦੋਂ ਸੱਤਾ ਦੇ ਵਿੱਚ 14 'ਚ ਬਣਿਆ ਇਹ, ਉਦੋਂ ਇਹਨਾਂ ਨੇ ਇਹ ਗੱਲ ਰੱਖੀ ਸੀ ਵੀ 15-15 ਲੱਖ ਰੁਪਈਆ ਹਰ ਇੱਕ ਦੇ ਖਾਤੇ ਵਿੱਚ ਆਊਗਾ।
5 ਲੱਖ ਵਾਲਾ ਤਾਂ ਚੱਲਦਾ ਕਿਤੇ ਨਹੀਂ ਗਾ।
ਤੁਸੀਂ ਦੱਸੋ, ਉਹ ਕਿਸੇ ਦੇ ਖਾਤੇ ਵਿੱਚ ਅੱਜ ਤੱਕ ਆਇਆ ਵਾ?
ਇਹਨਾਂ ਦਾ ਹੀ ਆਇਆ ਹੋਊ ਪਹਿਲਾਂ ਤੁਹਾਡੇ।
ਨਹੀਂ, ਇੱਕ ਮਿੰਟ,
ਨਹੀਂ
ਨਹੀਂ, ਤੁਸੀਂ ਦੱਸੋ।
ਆ ਗਿਆ ਗੱਡੀਆਂ।
ਹਾਂ, ਇਹ ਆਪਾਂ ਨੂੰ
ਨਹੀਂ, ਇਹ ਤਾਂ ਤੁਸੀਂ ਸਵਾਲ ਦਿਓ।
ਇਹ ਵੱਡੇ ਲੈਵਲ ਦੀਆਂ ਗੱਲਾਂ ਆ ਗਈਆਂ।
ਇਹ ਤਾਂ
15 ਹੁਣ
ਹਾਂ,
ਦੇਖੋ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਮੇਰੇ ਇੱਕ ਮਿੰਟ। ਉਹ ਦੂਜੇ ਪਾਸੇ ਇਹਨਾਂ ਨੇ ਨੋਟਬੰਦੀ ਕੀਤੀ ਸੀਗੀ, ਹਨਾ, ਨੋਟਬੰਦੀ ਕੀਤੀ ਆ। ਨੋਟਬੰਦੀ ਦੇ ਵਿੱਚ ਇਹਨਾਂ ਨੇ ਕਿਹਾ ਸੀ ਕਾਲਾ ਧਨ ਕੱਢਣਾ ਵਾ। ਮੈਨੂੰ ਨਹੀਂ ਲੱਗਦਾ ਉਹ ਕਾਲਾ ਧਨ ਇਹਨਾਂ ਤੋਂ ਨਿਕਲਿਆ। ਦੇਖੋ, ਮੇਰੀ ਗੱਲ ਸੁਣੋ ਇੱਕ ਮਿੰਟ। ਦੇਖੋ ਤੁਸੀਂ ਬੈਂਕਾਂ ਦੇ ਵਿੱਚ ਆਪਾਂ ਸਾਰੇ ਜਿੰਨੇ ਭਰਾ ਖੜੇ ਆ, ਆਪਾਂ ਗਰੀਬ ਹੀ ਉੱਥੇ ਲੱਗੇ ਪਏ ਸੀ ਲਾਈਨਾਂ ਦੇ ਵਿੱਚ, ਆਪਦਾ ਪੈਸਾ ਕੋਈ ਸਾਹੂਕਾਰ ਜਾਂ ਕੋਈ ਧਨਾੜ ਮੈਂ ਨਹੀਂ ਦੇਖਿਆ ਕੋਈ ਲਾਈਨ ਦੇ ਵਿੱਚ ਲੱਗਿਆ ਹੋਊਗਾ, ਜਾਂ ਕੋਈ ਰਾਜਨੇਤਾ ਜਾਂ ਕੋਈ ਬੀਜੇਪੀ ਦਾ ਲੱਗਿਆ ਹੋਵੇ। ਇਹ ਕਿਉਂ ਫਿਰ ਇਹ ਨਿੱਕੇ ਕਿਸਾਨਾਂ ਜਾਂ ਉਹਦੇ ਕੋਲੋਂ ਗਰੀਬ ਮਜ਼ਦੂਰ ਪਰਿਵਾਰਾਂ ਨੂੰ ਹੀ ਕਿਉਂ ਇਹ ਟਾਰਗੇਟ ਕਰਕੇ ਸਾਰਾ ਜਿਹੜਾ ਬੋਝ ਹੈ ਇਹਨਾਂ ਤੇ ਪੈਂਦਾ ਵਾ?
ਨਹੀਂ, ਗੱਲ ਇਸ ਤਰ੍ਹਾਂ ਹੀ, ਜਿਹੜਾ ਤੁਸੀਂ ਆਹ ਕਾਲੇ ਧਨ ਤੋਂ ਗੱਲ ਕਰ ਦਿੱਤੀ, ਕਾਲਾ ਧਨ ਤਾਂ ਬਹੁਤ ਜ਼ਿਆਦਾ ਨਿਕਲ ਚੁੱਕਿਆ। ਐਵੇਂ ਨਹੀਂ ਉਹ ਮਤਲਬ ਬਾਰ-ਬਾਰ ਕੋਈ 2000 ਦਾ ਬੰਦ ਕਰਤਾ ਜਾਂ 500 ਦਾ, 1000 ਦਾ ਬੰਦ ਕਰਤਾ।
ਇਹ ਹੁਣ ਵੀ ਚੱਲੀ ਜਾਂਦਾ, ਹੁਣ ਵੀ ਕੱਢੀ ਜਾਂਦੇ ਨੇ।
ਕਾਲਾ ਧਨ ਤਾਂ ਬਹੁਤ ਕਢਾ ਚੁੱਕੇ ਆ ਉਹ। ਇਸੇ ਕਰਕੇ ਹੁਣ ਦੇਸ਼ ਦੀ ਤਰੱਕੀ ਹੋ ਰਹੀ।